ਮੁੱਦੇ ਦੀ ਗੱਲ ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਰਿੰਦਰ ਡੱਲਾ। Punjab ਦੀ ਸਿਆਸਤ ਵਿੱਚ Navjot Sidhu ਦਾ ਖਲਾਅ ਪੈ ਗਿਆ। Navjot Sidhu ਸਟਾਰ ਪ੍ਰਚਾਰਕ ਬਣ ਕੇ ਉੱਤਰ ਪ੍ਰਦੇਸ਼ ਪਹੁੰਚ ਗਏ ਨੇ, ਛੱਤੀਸਗੜ੍ਹ ਪਹੁੰਚ ਗਏ ਨੇ। ਛੱਤੀਸਗੜ੍ਹ ਵਿੱਚ ਉਹਨਾਂ ਨੇ ਚੋਣ ਪ੍ਰਚਾਰ ਦੀ ਸ਼ੁਰੂਆਤ ਕਰ ਦਿੱਤੀ ਹੈ। ਸੋ Navjot Singh Sidhu ਬਾਰੇ ਮੰਨਿਆ ਜਾ ਰਿਹਾ ਹੈ ਕਿ ਉਹ Punjab ਦੇ ਵਿੱਚ ਆਖਰੀ ਗੇੜ 'ਚ ਕੁਝ ਸੀਟਾਂ ਤੇ ਚੋਣ ਪ੍ਰਚਾਰ ਕਰਨਗੇ। ਉਹ ਬਠਿੰਡੇ ਨਹੀਂ ਜਾਣਗੇ, ਖਾਲੜਾ ਵਾਲੇ ਹਲਕੇ 'ਚ ਨਹੀਂ ਜਾਣਗੇ, ਹੋ ਸਕਦਾ ਉਹ ਸਨਅਤੀ ਕੇਂਦਰ ਲੁਧਿਆਣੇ ਦੀ ਸੀਟ ਤੇ ਵੀ ਨਾ ਆਉਣ, ਕਿਉਂਕਿ ਜਿੱਥੋਂ ਜਿੱਥੋਂ ਉਹਨਾਂ ਨੂੰ ਰਾਜਨੀਤਿਕ ਵਿਰੋਧ ਦਾ ਸਾਹਮਣਾ ਕਰਨਾ ਪਿਆ ਹੈ, ਉਹਨਾਂ ਦੇ ਖਾਸ ਸੂਤਰ ਦੱਸਦੇ ਨੇ ਕਿ Navjot Sidhu ਉੱਥੇ ਚੋਣ ਪ੍ਰਚਾਰ ਨਹੀਂ ਕਰਨਗੇ। ਸੋ Navjot Sidhu ਦਾ ਪ੍ਰਭਾਵ Punjab ਦੀਆਂ ਚੋਣਾਂ ਦੇ ਵਿੱਚ ਆਖਰੀ ਦੌਰ ਤੋਂ ਪਹਿਲਾਂ ਘੱਟ ਰਹੇਗਾ, ਪਰ ਅੰਮ੍ਰਿਤਸਰ ਦੇ ਵਿੱਚ ਜ਼ਰੂਰ ਗੁਰਜੀਤ ਔਜਲਾ ਦੇ ਹੱਕ 'ਚ Navjot Sidhu ਪ੍ਰਚਾਰ ਕਰਨਗੇ, ਗੁਰਦਾਸਪੁਰ ਵੀ ਪ੍ਰਚਾਰ ਕਰਨਗੇ ਤੇ ਹੁਸ਼ਿਆਰਪੁਰ ਵੀ ਪ੍ਰਚਾਰ ਕਰਨਗੇ, ਕਿਉਂਕਿ ਕਿਸੇ ਕੀਮਤ ਤੇ Navjot Singh Sidhu ਚਾਹੁੰਦੇ ਨੇ ਕਿ ਅਸੀਂ ਭਾਜਪਾ ਨੂੰ ਜਿੱਤਣ ਨਹੀਂ ਦੇਣਾ। ਇਹ ਸਮੀਕਰਨ ਨੇ Sidhu ਜੋੜੇ ਦਾ, ਜਿਨ੍ਹਾਂ ਦਾ ਬਹੁਤ ਵੱਡਾ ਪ੍ਰਭਾਵ ਹੈ Punjab ਦੀ ਸਿਆਸਤ ਤੇ। ਦੂਸਰਾ ਮਸਲਾ, ਕੁੰਵਰ ਵਿਜੇ ਪ੍ਰਤਾਪ ਦੇ ਮਸਲੇ ਤੇ Captain Amrinder Singh ਨੇ ਜਿਹੜੀ ਚਿੱਠੀ ਲਿਖੀ ਹੈ ਚੋਣ ਕਮਿਸ਼ਨ ਨੂੰ, ਉਹਦੇ ਤੇ ਸੰਵਿਧਾਨਿਕ ਅਤੇ ਕਾਨੂੰਨੀ ਪੱਖਾਂ ਦਾ ਬਿਊਰਾ ਪੇਸ਼ ਕੀਤਾ ਗਿਆ ਔਰ Captain Amrinder ਨੇ ਕੁਝ ਸਮਾਂ ਪਹਿਲਾਂ Punjab ਅਤੇ ਹਰਿਆਣਾ ਹਾਈ ਕੋਰਟ ਵੱਲੋਂ ਦਿੱਤੇ ਗਏ ਫੈਸਲੇ ਦਾ ਜ਼ਿਕਰ ਵੀ ਕੀਤਾ ਹੈ ਕਿ ਸਿੱਟ ਨੂੰ ਸਿਆਸਤ ਤੋਂ ਪ੍ਰੇਰਿਤ ਹੋਣ ਦੇ ਸਾਰੇ ਇਲਜ਼ਾਮਾਂ ਤੋਂ ਮੁਕਤ ਕਰ ਦਿੱਤਾ ਗਿਆ ਸੀ ਤੇ ਸਿੱਟ ਦੀ ਰਿਪੋਰਟਿੰਗ ਸਿੱਧੀ ਅਦਾਲਤ ਨੂੰ ਸੀ, ਨਾ ਕਿ Punjab ਦੀ ਸਰਕਾਰ ਨੂੰ। ਸੋ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਜਿਹੜੇ ਐਡਵੋਕੇਟ ਜਨਰਲ ਨੇ Punjab ਦੇ, ਉਹਨਾਂ ਤੋਂ ਸਲਾਹ ਲਈ ਜਾ ਰਹੀ ਹੈ। ਅਗਰ ਭਾਰਤ ਦਾ ਚੋਣ ਕਮਿਸ਼ਨ ਰਿਵਿਊ ਨਹੀਂ ਕਰਦਾ ਇਸ ਕੇਸ ਨੂੰ ਤੇ ਸੁਪਰੀਮ ਕੋਰਟ ਦੇ ਵਿੱਚ ਸਿੱਧਾ Captain Amrinder ਦੀ ਸਰਕਾਰ ਰੁਖ ਕਰ ਸਕਦੀ ਹੈ, ਕਿਉਂਕਿ ਕੁੰਵਰ ਪ੍ਰਤਾਪ ਵਿਜੇ Singh ਇੱਕ ਸਿਆਸੀ ਮੁੱਦਾ ਬਣ ਗਏ ਨੇ। ਇਹ ਵੀ Punjab ਦੇ ਵਿੱਚ ਖੂਬ ਚਰਚਾ ਦੇ ਵਿੱਚ ਹੈ। ਔਰ ਤੀਸਰਾ ਤੇ ਅਹਿਮ ਪੁਆਇੰਟ ਹੈ ਜਿਹਦੇ ਤੇ ਹੋਰ ਗੱਲ ਕਰਾਂਗੇ, ਕਾਂਗਰਸ ਦੀ ਬੈਠਕ ਹੈ ਜਿਹੜੀ ਉਹ ਦਿੱਲੀ ਦੇ ਵਿੱਚ ਹੋਈ ਹੈ ਔਰ ਉਸ ਬੈਠਕ ਤੋਂ ਬਾਅਦ ਵੀ ਕਿਸੇ ਤਰ੍ਹਾਂ ਦੇ ਨਤੀਜੇ ਤੇ ਹਜੇ ਕਾਂਗਰਸ ਪਾਰਟੀ ਨਹੀਂ ਪਹੁੰਚੀ ਹੈ। ਮੰਨਿਆ ਇਹ ਜਾ ਰਿਹਾ ਹੈ ਕਿ ਚਾਰ ਸੀਟਾਂ ਤੇ ਹਾਲੇ ਵੀ ਰੇੜਕਾ ਹੈ, ਸਹਿਮਤੀ ਨਹੀਂ ਬਣਦੀ। ਇਹ ਸਾਰੇ ਪੁਆਇੰਟਸ ਨੇ, ਪਰ ਉਸ ਤੋਂ ਪਹਿਲਾਂ ਅੱਜ ਦੇ ਬਿਲਕੁਲ ਤਾਜ਼ਾ ਪੋਲੀਟੀਕਲ ਰਿਐਕਸ਼ਨਸ ਲੈ ਲਈਏ। Sukhbir Badal ਦੀ ਗੱਲ ਵੀ ਸੁਣਦੇ ਹਾਂ ਔਰ ਰਾਹੁਲ ਗਾਂਧੀ ਦੀ ਗੱਲ ਵੀ ਸੁਣਦੇ ਹਾਂ।
समंदर के नीचे रेल लाइन बिछा रहा है। अमेरिका मंगल ग्रह पे जाके जिंदगी खोज रहा है। रूस रोबोट आर्मी बना रहा है, लोगों की नहीं, रोबोट्स की आर्मी बना रहा है। और भारत चौकीदार बना रहा है, वो भी चोर चौकीदार बना रहा है। और अगर आप चौकीदार, ये कॉन्सेप्ट जो लेके आए हैं मोदी साहब कि मैं चौकीदार हूं, तो इनको पूछो कि चौकीदार जो होता है, किसी गरीब की झुग्गी के बाहर खड़ा देखा है?
किसी गरीब के मकान के बाहर खड़ा देखा है चौकीदार? हैं? जो जहां गरीब 50-50 हजार रहते हैं, वहां कभी चौकीदार खड़ा देखा है? चौकीदार अमीरों के घरों के बाहर खड़ा होता है। और ये सबका विकास, सबका साथ जो है, सबका साथ तो हुआ, लोगों की सरकार लोगों के वास्ते होती है।
ਰਾਜਨੀਤੀ Sidhu ਨੇ ਸ਼ੁਰੂ ਕੀਤੀ ਹੈ। ਮੈਂ ਤੇ ਜਵਾਬ ਦੇਣ ਆਇਆ। ਉਹਨੇ ਕੱਲ ਜਿਹੜਾ ਹੈ ਬਿਨਾਂ ਕੁਝ ਕੀਤੇ ਨਿਕੰਮੇ ਤੌਰ ਦੇ ਉੱਤੇ ਉਹਨੇ ਇਲਜ਼ਾਮ ਲਗਾਏ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਜੀ ਤੇ, ਜਿਹੜਾ ਮੈਂ ਜਵਾਬ ਦੇਣ ਆਇਆ।
ਉਹ ਤਾਂ ਫਿਰ ਹਰਸਿਮਰਤ ਕੌਰ ਲਈ ਕੋਈ ਸੇਫ ਸੀਟ ਲੱਭ ਰਹੇ ਨੇ, ਉਹ ਲੱਭ ਨਹੀਂ ਰਹੀ Punjab 'ਚੋਂ ਤਾਂ। ਤੇ ਪਾਕਿਸਤਾਨ ਵਗੈਰਾ ਚੈੱਕ ਕਰ ਸਕਦੇ ਨੇ, ਗਈ ਤਾਂ ਹੈਗੀ ਸੀ ਪਾਕਿਸਤਾਨ, ਉਹ ਵੀ ਸ਼ਾਇਦ ਉਦੋਂ ਦੇਖ ਕੇ ਆਈ ਹੋਵੇ ਵੀ ਕਿਹੜਾ ਇਲਾਕਾ ਮੈਨੂੰ ਉੱਥੋਂ ਦੇ Punjab 'ਚ ਮਿਲਦਾ ਹੋਵੇ। ਤੇ ਕਾਂਗਰਸ ਨੇ ਵੀ ਹਜੇ ਤੱਕ ਸੰਗਰੂਰ ਤੋਂ ਸੀਟ ਅਨਾਉਂਸ ਨਹੀਂ ਕੀਤੀ। ਕਹਿੰਦੇ ਮੈਂ ਮੈਂ ਚੱਲ ਰਹੀ ਹੈ ਵੀ ਕੇਵਲ ਢਿੱਲੋਂ, ਵਿਜੇਂਦਰ ਸਿੰਗਲਾ ਤੇ ਭੱਠਲ 'ਚ। ਇਸ ਕਰਕੇ ਮੈਂ ਮੈਂ ਨਹੀਂ ਕਿ ਮੈਂ ਲੜੂੰਗਾ, ਮੈਂ ਲੜੂੰਗਾ, ਇਸ ਕਰਕੇ ਕਿ ਮੈਂ ਕਿਉਂ ਲੜਾਂ, ਤੂੰ ਲੜ ਲਾ, ਮੈਂ ਕਿਉਂ ਲੜਾਂ, ਤੂੰ ਲੜ ਲਾ। ਸੋ ਸ਼ਾਇਦ ਪਤਾ ਨਹੀਂ ਕਾਂਗਰਸ ਦਾ ਕੀ ਵਿਚਾਰ ਹੋਊ।
ਇਜ਼ਰਾਈਲ ਵਾਲੀ ਸੋਚ ਕਿ ਆਤੰਕਵਾਦ ਨੂੰ ਘੁਸ ਕੇ ਮਾਰਨਾ, ਇਹ ਅੱਜ ਭਾਰਤ ਦੇ ਪ੍ਰਧਾਨ ਮੰਤਰੀ ਦੀ ਸੋਚ ਹੈ।
ਆਈਜੀ ਵਿਜੇ ਕੁੰਵਰ ਪ੍ਰਤਾਪ Singh ਨੂੰ ਜਿਹੜਾ ਸਿੱਟ ਦੇ ਮੈਂਬਰਸ਼ਿਪ ਤੋਂ ਰਿਮੂਵ ਕੀਤਾ ਹੈ, ਉਸ ਦਾ ਪ੍ਰੋਟੈਸਟ ਕਰਨ ਲਈ, ਆਪਣਾ ਜਿਹੜਾ ਐਂਗਰ ਹੈ, ਰਿਜ਼ੈਂਟਮੈਂਟ ਹੈ, ਉਹਨਾਂ ਨੂੰ ਕਨਵੇ ਕਰਨ ਲਈ ਅਸੀਂ ਅੱਜ ਇੱਥੇ ਉਹਨਾਂ ਨਾਲ ਮੁਲਾਕਾਤ ਕੀਤੀ ਡਾਕਟਰ ਰਾਜਾ ਨਾਲ, ਤੇ ਉਹਨਾਂ ਨੂੰ ਇੱਕ ਮੈਮੋਰੰਡਮ ਦਿੱਤਾ ਜਿਹੜਾ ਚੀਫ ਇਲੈਕਸ਼ਨ ਕਮਿਸ਼ਨ ਦੇ ਨਾਮ ਤੇ ਹੈ।
ਕਿਉਂਕਿ ਕੁੰਵਰ ਵਿਜੇ ਪ੍ਰਤਾਪ Singh ਇੱਕ ਬਹੁਤ ਹੀ ਇਮਾਨਦਾਰ, ਹੋਣਹਾਰ ਤੇ ਇੰਟੈਲੀਜੈਂਟ ਅਫਸਰ ਨੇ, ਜਿਹਦੇ ਤੋਂ Punjab ਦੇ ਲੋਕੀ ਬਹੁਤ ਵੱਡੀਆਂ ਆਸਾਂ ਲਾ ਕੇ ਬੈਠੇ ਸਨ ਕਿ ਜੋ ਬੇਅਦਬੀ ਕਾਂਡ ਹੋਇਆ, ਬਹਿਬਲ ਕਲਾਂ ਕਾਂਡ ਹੋਇਆ ਆ, ਉਹਦੀ ਨਿਰਪੱਖ ਜਾਂਚ ਹੋ ਕੇ ਜਿਹੜੇ ਅਸਲ ਦੋਸ਼ੀ ਨੇ ਉਹ ਕਾਨੂੰਨ ਦੇ ਕਟਹਿਰੇ ਵਿੱਚ ਖੜੇ ਹੋਣਗੇ।
ਸੋ ਪੋਲੀਟੀਕਲ ਰਿਐਕਸ਼ਨਸ ਤੁਸੀਂ ਸੁਣੇ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਬਿਲਕੁਲ ਤਾਜ਼ਾ, ਔਰ ਹੁਣ ਸਟੂਡੀਓ ਦੇ ਵਿੱਚ ਇੱਕ ਐਕਸਪਰਟ ਪੈਨਲ ਮੇਰੇ ਨਾਲ ਮੌਜੂਦ ਹੈ, ਉਹਨਾਂ ਦੇ ਨਾਲ ਗੱਲ ਕਰਦੇ ਹਾਂ ਸਾਰੇ ਅਹਿਮ ਸਿਆਸੀ ਮਸਲਿਆਂ ਤੇ। ਔਰ ਸਟੂਡੀਓ ਦੇ ਵਿੱਚ ਮੇਰੇ ਨਾਲ ਮੌਜੂਦ ਨੇ ਪ੍ਰਭਜੋਤ Singh ਧਾਲੀਵਾਲ ਸਾਹਿਬ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਦੇ ਪ੍ਰਧਾਨ ਨੇ ਜ਼ਿਲ੍ਹਾ ਲੁਧਿਆਣਾ ਦੇ। ਬਹੁਤ ਸਵਾਗਤ ਹੈ ਪ੍ਰਭਜੋਤ ਜੀ। ਗਗਨਦੀਪ Singh ਸਨੀ ਕੈਂਥ, ਜਿਹੜੇ ਕਿ ਲੁਧਿਆਣਾ ਲੋਕ ਸਭਾ ਹਲਕਾ ਦੇ ਪ੍ਰਧਾਨ ਨੇ, ਕਾਂਗਰਸ ਪਾਰਟੀ ਦੇ ਨੌਜਵਾਨ ਆਗੂ ਨੇ, ਤੁਹਾਡਾ ਵੀ ਬਹੁਤ ਸਵਾਗਤ ਹੈ ਜੀ। ਔਰ ਭਾਰਤ ਭੂਸ਼ਣ ਕੌਸ਼ਿਕ ਸਾਹਿਬ, ਨਾਰਥ ਈਸਟ ਸੈੱਲ ਨਾਲ ਸੰਬੰਧਿਤ ਆਗੂ ਨੇ ਭਾਜਪਾ ਦੇ, ਔਰ ਖਜਾਨ Singh ਮਠਾੜੂ ਸਾਹਿਬ, ਇਹ ਆਤਮਨਗਰ ਦੇ ਹਲਕਾ ਇੰਚਾਰਜ ਨੇ Sukhpal Singh Khaira ਦੀ ਟੀਮ ਵੱਲੋਂ, ਬੜੇ ਸੀਨੀਅਰ ਆਗੂ ਨੇ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ।
ਨਮਸਕਾਰ ਜੀ। ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਟਿੱਪਣੀ ਮੈਂ ਲੈਣੀ ਚਾਹੂੰਗਾ ਵੱਡੇ ਇਸ਼ੂ ਤੇ। ਬੀਜੇਪੀ ਕਿਵੇਂ ਇਸ ਚੀਜ਼ ਨੂੰ ਮਹਿਸੂਸ ਕਰਦੀ ਹੈ, Navjot Singh Sidhu ਨੇ ਸਿਰਫ ਉਹਨਾਂ ਸੀਟਾਂ ਤੇ ਜ਼ਿਆਦਾ ਜ਼ੋਰ ਲਾਣਾ Punjab 'ਚ ਜਿਨ੍ਹਾਂ ਤੇ ਭਾਜਪਾ ਦੇ ਉਮੀਦਵਾਰ ਲੜਨਗੇ। ਹਾਲਾਂਕਿ ਇਹ ਲਗਭਗ ਸਥਿਤੀਆਂ ਸਪਸ਼ਟ ਹੈ ਕਿ ਉਹ Khaira, Simar Bains ਇਹਨਾਂ ਸੀਟਾਂ ਤੇ ਪ੍ਰਚਾਰ ਕਰਨ ਨਹੀਂ ਜਾਏਗਾ, ਕਿਉਂਕਿ ਇੱਥੇ ਸਿਰਫ ਤੇ ਸਿਰਫ Captain ਸਮਰਥਕ ਨੇ ਜਿਹੜੇ, ਉਹਨਾਂ ਦਾ ਦਬਦਬਾ ਮੰਨਿਆ ਜਾਂਦਾ ਹੈ। Navjot Sidhu ਛੱਤੀਸਗੜ੍ਹ ਚਲੇ ਗਏ ਨੇ ਔਰ ਪੂਰੇ ਮੁਲਕ 'ਚ ਨਰਿੰਦਰ ਮੋਦੀ ਦੀਆਂ ਰੈਲੀਆਂ ਦੀ ਉਹਨਾਂ ਨੇ ਕਾਟ ਕੱਢਣੀ ਹੈ। ਰਾਹੁਲ ਗਾਂਧੀ ਨੇ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਪਿਛਲੀ ਵਾਰੀ ਸਫਲਤਾ ਦਰ ਬਹੁਤ ਜ਼ਿਆਦਾ ਰਹੀ, 80 ਕੁ ਰੈਲੀਆਂ Navjot Singh Sidhu ਨੇ ਕੀਤੀਆਂ ਸੀ ਤੇ 50-55 ਤੇ ਜਿੱਥੇ ਉਹਨੇ ਰੈਲੀਆਂ ਕੀਤੀਆਂ, ਉੱਥੋਂ ਉਮੀਦਵਾਰ ਵੀ ਜਿੱਤ ਗਏ ਸੀ।
ਦੇਖੋ ਜੀ, ਪਿਛਲੀ ਵਾਰੀ ਤਾਂ Sidhu ਸਾਹਿਬ Captain ਸਾਹਿਬ ਨੂੰ ਛਿੱਕੇ ਟੰਗੇ ਸੀਗੇ ਐਤਕੀ ਬੀਬੀ Navjot ਕੌਰ ਨੇ ਸਰਕਾਰ ਨੂੰ ਛਿੱਕੇ ਟੰਗ ਦਿੱਤਾ।
3 ਮਹੀਨੇ ਦੀ ਗੱਲ ਹੈ ਸਾਰੀ, 4 ਮਹੀਨੇ ਜੀ। ਚਲੋ, ਇਹ ਤਾਂ ਸਿਆਸਤ 'ਚ ਚੱਲਦਾ, ਅਡਵਾਨੀ ਸਾਹਿਬ ਵੀ ਟੰਗ ਤੇ ਤੁਹਾਡੇ ਮੋਦੀ ਸਾਹਿਬ ਨੇ।
ਮੈਂ ਜਿਹੜੀ ਗੱਲ ਕਹਿਣਾ, ਬੀਬੀ Navjot ਕੌਰ ਨੇ Captain ਸਾਹਿਬ ਦੀ ਸਰਕਾਰ ਨੂੰ ਕਰਪਟ ਸਰਕਾਰ ਕਹਿਤਾ। ਦੂਜੀ ਗੱਲ ਜਿਹੜੀ ਤੁਸੀਂ ਗੱਲ ਕਰਦੇ ਵੀ ਬੀਜੇਪੀ ਤੇ ਜਿਹੜੀਆਂ ਸੀਟਾਂ ਨੇ ਉੱਥੇ ਉਹਨਾਂ ਨੇ ਜ਼ੋਰ ਲਾਉਣਾ, ਲਾ ਲੈਣ, ਕੋਈ ਇਤਰਾਜ਼ ਨਹੀਂ, ਵਿਰੋਧੀਆਂ ਨੇ ਜ਼ੋਰ ਲਾਉਣਾ ਹੀ ਹੁੰਦਾ, ਚ ਨਵੀਂ ਗੱਲ ਕਿਹੜੀ ਹੈ? ਸਵਾਗਤ ਹੈ ਸਾਡੇ ਵੱਲੋਂ।
ਚਲੋ, ਪਿਛਲੀ ਵਾਰੀ ਵੈਸੇ ਉਹ ਆਏ ਨਹੀਂ ਸੀ, Captain ਹੀ ਹਰਾ ਗਿਆ ਸੀ ਜੇਟਲੀ ਸਾਹਿਬ ਨੂੰ। ਟੈਨ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ Navjot Singh Sidhu ਦੇ ਰੋਲ ਨੂੰ? National ਲੈਵਲ ਤੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਸਟਾਰ ਪ੍ਰਚਾਰਕ ਦੀ। ਮੋਗੇ ਰੈਲੀ 'ਚ ਵੈਸੇ Punjab 'ਚ ਉਹਨਾਂ ਤੋਂ ਬੁਲਵਾਇਆ ਜਾਣਾ ਚਾਹੀਦਾ ਸੀ, ਉਹ ਕਾਂਗਰਸ ਵਾਲਿਆਂ ਨੇ ਬੁਲਾਇਆ ਨਹੀਂ, ਪਰ ਹੁਣ ਉਹ Punjab ਤੇ ਫੋਕਸ ਘੱਟ ਕਰਨਗੇ।
ਦੇਖੋ ਜੀ, ਇਹ ਪਾਰਟੀ ਦੀ ਮੈਂ ਸਮਝਦਾ ਵੀ ਸਾਡੀ National ਪਾਰਟੀ ਹੈ ਕਾਂਗਰਸ ਪਾਰਟੀ, ਕੋਈ ਸੂਬਾ ਪਾਰਟੀ ਤਾਂ ਹੈ ਨਹੀਂ। ਤੇ ਪਾਰਟੀ ਡਿਸਾਈਡ ਕਰਦੀ ਹੈ ਵੀ ਜਿਹੜਾ ਇੱਕ ਚਮਕਦਾ ਸਿਤਾਰਾ ਹੁੰਦਾ ਜਿਹੜਾ ਪਾਰਟੀ ਦਾ, ਜਿਵੇਂ ਕਿ Navjot Sidhu ਜੀ ਨੇ, ਔਰ ਸਾਰੇ ਭਾਰਤ ਦੇ ਵਿੱਚ ਉਹਨਾਂ ਦੇ ਕਿੰਨਾ ਕੁ ਉਹਨਾਂ ਦੇ ਫੈਨ ਫੋਲੋਇੰਗ ਹੈਗੀ ਆ, ਉਹਦੇ ਬਾਰੇ ਬਖੂਬੀ ਸਾਰੇ ਤੁਸੀਂ ਵੀ ਜਾਣਦੇ ਹੋ, ਸਾਰੇ ਪੈਨਲਿਸਟ ਵੀ ਜਾਣਦੇ, ਸਾਰੇ ਦੇਸ਼ ਵੀ ਲੋਕ ਵੀ ਜਾਣਦੇ ਆ। ਔਰ ਪਾਰਟੀ ਜਿਹੜੀ ਜ਼ਿੰਮੇਵਾਰੀ ਜਿੱਥੇ ਜਿਹੜੇ ਬੰਦੇ ਨੂੰ ਲਾਉਂਦੀ ਆ ਤਾਂ ਉਹਨਾਂ ਨੂੰ ਜਾਣਾ ਪੈਂਦਾ। ਜੇ ਉਹਨਾਂ ਨੂੰ ਕਿਸੇ ਹੋਰ ਸੀਟਾਂ 'ਤੇ ਭੇਜਿਆ ਗਿਆ, ਜਿਹੜੇ ਮੋਦੀ ਜੀ ਦੇ ਖਿਲਾਫ ਭੇਜ ਰਹੇ, ਮਤਲਬ ਉਹਨਾਂ ਦਾ ਕੱਦ ਮੋਦੀ ਦੇ ਬਰਾਬਰ ਹੈ, ਤਾਂ ਕਰਕੇ ਉਹਨਾਂ ਨੂੰ ਭੇਜ ਰਹੇ ਆ। ਔਰ ਰਹੀ Punjab ਦੀ ਗੱਲ, ਜਦੋਂ ਹਲੇ ਟਾਈਮ ਸਮਾਂ ਪਿਆ Punjab ਦੇ ਵਿੱਚ ਇਲੈਕਸ਼ਨਾਂ ਦੇ ਆਖਰੀ ਗੇੜ ਦੇ ਵਿੱਚ, ਤਾਂ ਇੱਥੇ ਵੀ ਆਉਣਗੇ, ਇੱਥੇ ਵੀ ਸੀਟਾਂ ਤੇ ਪ੍ਰਚਾਰ ਕਰਨਗੇ।
ਆਖਰੀ ਗੇੜ ਹੈ,
ਉਸ ਤੋਂ ਬਾਅਦ ਜਿਹੜਾ ਕੀ ਕਹਿੰਦੇ ਨੇ ਸੀਟਾਂ ਦਾ ਜਿਹੜਾ ਉਹ ਜਿਹੜਾ ਗ੍ਰਾਫ ਹੈ ਜਿਹੜਾ ਸਾਡੀ ਕਾਂਗਰਸ ਪਾਰਟੀ ਨੂੰ ਜਿਹੜੀ ਵੋਟਾਂ ਪੈਣ ਦਾ ਵਧੂਗਾ, ਉਸ ਤੋਂ ਬਾਅਦ ਦੇਖਣ ਨੂੰ ਮਿਲ ਜੂਗਾ ਉਹ।
ਜੀ। ਚਲੋ, ਆਖਰੀ 6-7 ਦਿਨ ਚ ਕਹਿੰਦੇ 2-3 ਦਿਨ ਰੈਲੀਆਂ ਉਹਨਾਂ ਨੇ ਕਰਨੀਆਂ ਨੇ। ਔਰ ਮੈਂ ਇਹਦੇ ਨਾਲ ਨਾਲ ਇਹ ਵੀ ਦੱਸ ਦਵਾਂ, ਵੱਡੀ ਜਾਣਕਾਰੀ ਸਾਂਝੀ ਕਰ ਦਈਏ ਕਿ ਆਖਰੀ ਗੇੜ ਜਦੋਂ Punjab 'ਚ ਹੋਣਾ ਹੈ ਤੇ ਪ੍ਰਿਯੰਕਾ ਗਾਂਧੀ ਨੇ ਵੀ ਇੱਕ ਰੈਲੀ ਨੂੰ ਸੰਬੋਧਨ ਕਰਨਾ ਹੈ Punjab ਦੇ ਵਿੱਚ। ਕਾਂਗਰਸ ਨੇ ਇਸ ਪ੍ਰੋਗਰਾਮ ਨੂੰ ਵੀ ਜਿਹੜੀ ਰੂਪਰੇਖਾ ਦੇਣੀ ਹੈ ਸ਼ੁਰੂ ਕਰਤੀ। ਦਿੱਲੀ ਤੋਂ ਆਲ India ਕਾਂਗਰਸ ਕਮੇਟੀ ਦੇ ਨਾਲ ਸੰਬੰਧਿਤ ਜਿਹੜੇ ਸੂਤਰ ਨੇ ਉਹਨਾਂ ਦੇ ਹਵਾਲੇ ਨਾਲ ਖਬਰ ਆਈ ਹੈ ਕਿ ਪ੍ਰਿਯੰਕਾ ਗਾਂਧੀ Punjab 'ਚ ਇੱਕ ਵੱਡੀ ਰੈਲੀ ਹੈ ਜਿਹੜੀ ਉਹ ਕਰੇਗੀ। ਧਾਲੀਵਾਲ ਸਾਹਿਬ, ਦੁਚਿੱਤੀ ਸ਼੍ਰੋਮਣੀ ਅਕਾਲੀ ਦਲ ਦੀ ਵੀ ਬਣੀ ਹੋਈ ਹੈ। ਤੁਸੀਂ ਇਹ ਵੇਖ ਰਹੇ ਹੋ ਕਿ ਕਾਂਗਰਸ ਕਦੋਂ ਸੀਟਾਂ ਦੀ ਅਨਾਉਂਸਮੈਂਟ ਕਰਦੀ ਹੈ ਤੇ ਕਾਂਗਰਸ ਕਿਤੇ ਨਾ ਕਿਤੇ ਮਤਭੇਦ ਵੀ ਹੈ ਕਾਂਗਰਸ 'ਚ ਨਾਮ ਫਾਈਨਲ ਕਰਨ ਨੂੰ, ਪਰ ਉਹ ਇਹ ਵੀ ਦੇਖ ਰਹੇ ਨੇ ਕਿ Sukhbir ਜਾਂ ਹਰਸਿਮਰਤ ਕਿੱਥੋਂ ਕਿੱਥੋਂ ਲੜਦੇ ਆ। ਇਹ ਅਕਾਲੀ ਦਲ ਅੱਗੇ ਆਮ ਤੌਰ ਤੇ ਹਮੇਸ਼ਾ ਪਹਿਲਾਂ ਉਮੀਦਵਾਰਾਂ ਦਾ ਐਲਾਨ ਕਰ ਦਿੰਦਾ ਸੀ, ਪਰ ਇਸ ਵਾਰ ਕਾਂਗਰਸ ਅੱਗੇ ਚੱਲ ਰਹੀ ਹੈ।
ਦੇਖੋ ਜੀ, ਜਿਹੜੇ ਤੱਕ ਤੁਸੀਂ ਕਹਿੰਦੇ ਹੋ ਵੀ ਕੈਂਡੀਡੇਟ ਅਨਾਉਂਸ ਕਰਨਾ, ਆਲਮੋਸਟ ਸਾਰੇ ਡਨ ਆ, ਸਿਰਫ 3 ਸੀਟਾਂ ਤੇ ਰਹਿ ਗਿਆ ਅਕਾਲੀ ਦਲ ਦੀਆਂ, 3 ਸੀਟਾਂ ਰਹਿ ਗਿਆ।
ਉਹੀ ਵੱਡੀਆਂ ਸੀਟਾਂ ਰਹਿ ਗਈਆਂ,
ਹੁਣ ਇੰਟਰਨਲ ਪਾਰਟੀ ਦੇ ਅੰਦਰ ਤਾਂ ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈ ਜੀ। ਹੁਣ ਜਿਹਦੇ ਸੀਟਾਂ ਤੇ ਕੁਝ ਹੈਗਾ ਵੀ ਆਪਾਂ ਅਸੀਂ ਦੇਖਣਾ, ਅਸੀਂ ਸਾਰੇ ਬੰਦੇ ਤੋਂ ਰਾਏ ਲੈਣੀ ਹੈ ਜੀ। ਸਾਰੇ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਉਹ ਬੈਠ ਰਹੇ, ਕੋਰ ਕਮੇਟੀ ਵਿਚਾਰ ਕਰਦੀ ਹੈ, ਸਰਵੇ ਕਰਾਇਆ ਜਾ ਰਿਹਾ ਜੀ। ਜਿਸ ਦਾ ਨਾਮ ਆਏਗਾ, ਮੇਰੇ ਲੱਗਦਾ ਮੈਨੂੰ 1 ਜਾਂ 2 ਦਿਨ ਦੇ ਵਿੱਚ ਸਾਰੇ ਕੈਂਡੀਡੇਟ ਅਨਾਉਂਸ ਹੋ ਜਾਣਗੇ, ਕੋਈ ਇਹਦੇ 'ਚ ਫਰਕ ਨਹੀਂ ਹੈ ਜੀ।
ਇੱਕ ਦੋ ਦਿਨ ਚ ਸਾਰੇ ਹੋ ਜਾਣਗੇ।
1-2 ਦਿਨ ਦੇ ਵਿੱਚ ਸਾਰੇ ਹੋ ਜਾਣਗੇ ਬਿਲਕੁਲ।
ਜੀ। ਮਠਾੜੂ ਸਾਹਿਬ, ਤੁਸੀਂ Sidhu ਵਾਲੇ ਮੈਂ ਰਿਐਕਸ਼ਨ ਚਾਹੂੰਗਾ ਤੁਹਾਡੇ ਤੋਂ। Navjot Sidhu ਦੇ ਰੋਲ ਨੂੰ ਹੁਣ ਤੁਸੀਂ ਕਿਵੇਂ ਦੇਖਦੇ ਹੋ ਜੋ ਕਾਂਗਰਸ 'ਚ ਉਹਨੂੰ ਦਿੱਤਾ ਹੈ? ਤੇ ਚਰਚਾਵਾਂ ਇਹ ਨੇ ਕਿ ਨਾ ਖਹਿਰੇ ਦੇ ਉਹਨੇ ਪ੍ਰਚਾਰ ਕਰਨਾ, ਨਾ Bains ਦੇ, ਬੀਬੀ ਖਾਲੜਾ ਦੀ। ਸਵਾਲ ਬਹੁਤ ਵੱਡਾ ਹੈ ਇਹ। ਇਹਦੇ ਪਿੱਛੇ ਕੀ ਜਿਹੜੀ ਕਾਂਗਰਸ ਦੀ ਆਪਸੀ ਫੁੱਟ ਹੈ, ਉਹ ਵੀ ਜ਼ਿੰਮੇਦਾਰ ਹੈ?
ਡੱਲਾ ਸਾਹਿਬ, ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ। ਜਿਹੜੀ ਉਹਨਾਂ ਦੀ ਨਾਰਾਜ਼ਗੀ ਹੈ ਨਾ, ਉਹ ਉਹਨਾਂ ਦੀ ਧਰਮ ਪਤਨੀ Navjot ਕੌਰ Sidhu ਦੀ ਸੀਟ ਨੂੰ ਲੈ ਕੇ ਵੀ ਹੈ।
ਨਹੀਂ, ਪਰ ਉਹ ਕਹਿੰਦੇ ਮੈਂ ਤਾਂ ਨਾਰਾਜ਼ ਹੈ ਨਹੀਂ।
ਉਹ ਕਹਿ ਰਹੇ ਆ ਨਾਰਾਜ਼ ਹੈ ਨਹੀਂ, ਲੇਕਿਨ ਅੰਦਰ ਇੱਕ ਨਾਰਾਜ਼ਗੀ ਹੈਗੀ ਆ, ਕਿਉਂਕਿ ਉਹਨਾਂ ਨੇ ਦਿਲ ਦੇਖਿਆ ਸੀ, ਕਿਉਂਕਿ ਜੱਜਮੈਂਟ ਹੁੰਦੀ ਆ, ਪਤਾ ਲੱਗਦਾ ਆ ਵੀ ਬੰਦਾ ਕਈ ਵਾਰੀ ਪਾਰਟੀ ਦਾ ਮਸਲਾ ਹੁੰਦਾ, ਜੋ ਪਾਰਟੀ ਨੂੰ ਨਾਰਾਜ਼ ਵੀ ਨਹੀਂ ਕਰਨਾ ਚਾਹੁੰਦੇ।
ਤੁਸੀਂ ਦੇਖਿਆ ਦਿਲ?
ਜੇ ਪਾਰਟੀ ਨੂੰ ਨਾਰਾਜ਼ ਕਰਨਾ ਜਾਂ ਪਾਰਟੀ ਦੇ ਵਿੱਚ ਇਹ ਵਿਦਰੋਹ ਦਾ ਸਾਹਮਣਾ ਤਾਂ ਕਰ ਰਹੇ ਹੋ, ਵਿਰੋਧ ਦਾ ਸਾਹਮਣਾ ਕਰ ਰਹੇ ਆ, ਦੂਜੀ ਸਟੇਟਾਂ ਵਿੱਚ ਜਾ ਕੇ ਪ੍ਰਚਾਰ ਕਰ ਰਹੇ ਆ, ਤੇ ਇਹ ਇੱਥੇ ਜਿਹੜਾ ਹੈਗਾ Punjab ਦੇ ਅੰਦਰ ਉਹ ਜਿਹੜੇ 2-3 ਸੀਟਾਂ ਦੀ ਗੱਲ ਆ ਵੀ ਉਹ
ਪਰ ਇਹ ਵੀ ਮੈਂ ਸੁਣਿਆ ਵੀ Punjab ਦੇ ਲੀਡਰ ਚਾਹੁੰਦੇ ਨਹੀਂ ਕਿ Navjot Singh Sidhu ਹਾਵੀ ਹੋਵੇ ਸਾਡੇ ਸੂਬੇ ਦੇ ਵਿੱਚ। ਉਹ ਕਹਿੰਦੇ ਸਾਡੇ ਲਈ ਸਟਾਰ ਪ੍ਰਚਾਰਕ ਬਸ Captain ਹੀ ਬਹੁਤ ਹੈ, Captain ਹੀ ਰੈਲੀਆਂ ਰੂਲੀਆਂ ਕਰ।
Punjab ਦੇ ਵਿੱਚ ਆ 3-4 ਮਹੀਨੇ ਪਹਿਲਾਂ ਸਾਹਮਣੇ ਗੱਲ ਆਈ ਸੀ ਵੀ Captain ਸਾਹਿਬ ਦੇ ਨਾਲ ਵੀ ਉਹਨਾਂ ਦਾ ਥੋੜ੍ਹਾ ਜਿਹਾ ਮਤਭੇਦ ਸੀਗੇ, ਜਦੋਂ ਪਿਛਲੀ ਇਲੈਕਸ਼ਨ ਹੋਈ ਹੈ ਜਦੋਂ।
ਜੀ ਚਲੋ, ਉਹਨਾਂ ਨੇ ਸਾਫ਼ ਕਰ ਲਈ ਸੀ, ਉਹ ਕਹਿੰਦੇ ਮੈਂ ਮਤਭੇਦ ਪਿਓ ਪੁੱਤ 'ਚ ਹੁੰਦੇ ਰਹਿੰਦੇ।
ਤੇ ਉਹ ਠੀਕ ਆ, ਉਹ ਇਹ ਰਾਜਨੀਤੀ ਵਿੱਚ ਇਸ ਤਰ੍ਹਾਂ ਹੁੰਦਾ ਹੀ ਆ, ਅਕਸਰ ਹੁੰਦਾ ਆ, ਮਨਾਇਆ ਜਾਂਦਾ ਜਾਂ ਰੁੱਸ ਵੀ ਜਾਂਦਾ, ਉਹ ਹੋ ਗਿਆ, ਉਹ ਪਿੱਛੇ ਹੋ ਗਿਆ। ਪਰ ਹੁਣ ਉਹ ਇਹ ਵੈਸੇ ਤਾਂ ਉਹਨਾਂ ਦੀ ਅੰਦਰੂਨੀ ਪਾਰਟੀ ਦਾ ਮਸਲਾ ਉਹਨਾਂ ਦਾ, ਤੇ ਉਹ ਕਿੱਥੇ ਕਿੱਥੇ ਕਰਦੇ ਨੇ, ਲੇਕਿਨ Punjab ਦੇ ਅੰਦਰ ਉਹ
ਜੇ ਨਹੀਂ ਕਰਦੇ ਬਠਿੰਡੇ, ਜੇ ਮੰਨ ਲਈਏ ਵੀ ਪਾਰਟੀ ਵੀ ਉਹਨਾਂ ਨੂੰ ਕਹਿੰਦੀ ਹੈ ਵੀ ਨਾ ਕਰੋ ਬਠਿੰਡੇ, ਲੁਧਿਆਣਾ, ਜਿੱਥੇ Simar Bains ਹੈ ਜਾਂ ਜਿੱਥੇ Sukhpal Khaira ਤੇ ਬੀਬੀ ਖਾਲੜਾ ਹੈ, ਕਾਂਗਰਸ ਨੂੰ ਕੀ ਲੱਗਦਾ ਤੁਹਾਨੂੰ ਜ਼ਿਆਦਾ ਫਾਇਦਾ ਹੋਊਗਾ ਇਹਦੇ ਨਾਲ?
ਹਾਂਜੀ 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 ਹਾਂਜੀ, ਸਾਨੂੰ ਫਾਇਦਾ ਹੋਏਗਾ ਜ਼ਰੂਰ ਹੋਏਗਾ।
Sidhu ਦੇ ਨਾ ਆਉਣ ਦਾ ਫਾਇਦਾ ਜਾਂ ਕੋਈ ਡਰ ਨਹੀਂ Sidhu ਤੋਂ ਆ ਜੇ Sidhu?
ਡੱਲਾ ਜੀ, ਪਹਿਲੀ ਗੱਲ ਤਾਂ ਇਹ ਵੀ ਜਿਹੜੀਆਂ ਅਜੇ ਸੀਟਾਂ ਕਿਹੜੇ ਕਿਹੜੇ ਬੰਦੇ ਕਿੱਥੇ ਅਨਾਉਂਸ ਹੁੰਦੇ ਨੇ, ਇਹ ਗੱਲ ਕਲੀਅਰ ਉਦੋਂ ਹੋਣੀ।
ਨਹੀਂ, ਗੱਲ ਤਾਂ ਸਟਾਰ ਪ੍ਰਚਾਰਕ ਦੀ ਹੈ। Navjot Sidhu ਜੇ ਖਹਿਰੇ ਦੇ ਹਲਕੇ 'ਚ ਆ ਕੇ ਪ੍ਰਚਾਰ ਕਰੇ, ਫਾਇਦਾ ਜਾਂ ਨੁਕਸਾਨ ਹੈ ਤੁਹਾਨੂੰ?
ਸਟਾਰ ਹਾਂਜੀ, ਉਹਦੇ ਵਿੱਚ ਫਾਇਦਾ ਨੁਕਸਾਨ ਦੀ ਗੱਲ ਨਹੀਂ ਕਿ ਉਹਨਾਂ ਆਪਣੀ ਪਾਰਟੀ ਦਾ ਉਹ ਕਰਨਾ, ਪ੍ਰਚਾਰ ਕਰਨਾ, ਉਹ ਕਰਨਗੇ ਪ੍ਰਚਾਰ, ਲੇਕਿਨ ਦੇਖਣ ਵਾਲੀ ਗੱਲ ਇਹ ਹੈ ਵੀ ਉੱਥੇ ਕੈਂਡੀਡੇਟ ਕਿਹੜਾ ਖੜਾ ਕਰਦੀ ਹੈ ਕਾਂਗਰਸ ਪਾਰਟੀ ਔਰ ਅਕਾਲੀ ਦਲ ਕਿਹੜਾ ਖੜਾ ਕਰਦਾ, ਕਿਉਂਕਿ ਕੁਝ ਲੋਕ ਪ੍ਰਚਾਰ ਤੋਂ ਇਲਾਵਾ ਵੀ ਉਹ ਪ੍ਰਭਾਵਸ਼ਾਲੀ ਬੰਦਾ ਕਿਹੜਾ ਕਿਹੜਾ, ਉਹਦਾ ਪਿਛੋਕੜ ਕੀ ਆ, ਉਹਦੀਆਂ ਪ੍ਰਾਪਤੀਆਂ ਕੀ ਨੇ ਪਿਛਲੀਆਂ, ਉਹ ਸਾਰੀ ਚੀਜ਼ ਜਿਹੜੇ ਲੋਕ ਦੇਖਦੇ, ਲੋਕ ਜਾਗਰੂਕ ਨੇ ਹੁਣ।
ਜੀ ਜੀ, ਚਲੋ ਚਲੋ ਕੈਨ ਸਾਹਿਬ, ਜੇ ਪਾਰਟੀ ਕਹਿ ਹੀ ਦਿੰਦੀ ਹੈ Navjot Singh Sidhu ਨੂੰ ਕਿ Punjab 'ਚ ਪ੍ਰਚਾਰ ਕਰੋ, ਤੁਹਾਡੇ ਬਿਨਾਂ ਸਾਡੀ ਗਤੀ ਨਹੀਂ ਹੈ, ਫਿਰ ਕੀ ਫਰਕ ਪਊਗਾ ਜੇ Navjot Sidhu ਲੁਧਿਆਣੇ ਵੀ ਆ ਜਾਂਦਾ ਹੈ, ਬਠਿੰਡੇ ਵੀ ਆ ਜਾਂਦਾ ਪ੍ਰਚਾਰ ਕਰਨ, ਖਾਲੜਾ ਦੇ ਹਲਕੇ 'ਚ ਵੀ ਆਉਂਦਾ ਹੈ? ਇਹਨਾਂ ਤਿੰਨ ਸੀਟਾਂ ਦੇ Navjot Sidhu ਕਿੱਡਾ ਵੱਡਾ ਫੈਕਟਰ ਹੈ ਤੁਹਾਡੀ ਨਜ਼ਰ 'ਚ? ਉਹਦੇ ਆਉਣ ਨਾਲ ਕੀ ਫਰਕ ਪੈ ਸਕਦਾ?
ਦੇਖੋ ਜੀ, ਪਹਿਲਾਂ ਉਹੀ ਮੈਂ ਗੱਲ ਕੀਤੀ, ਜਿਹੜੇ ਤਾਂ ਉਹਨਾਂ ਨੂੰ ਸੁਣਨਾ ਚਾਹੁੰਦੇ, ਉਹਨਾਂ ਦੇ ਫੈਨ ਫੋਲੋਇੰਗ ਬਹੁਤ ਆ ਉਹਨਾਂ ਦੀ।
ਨਹੀਂ, ਕਾਂਗਰਸ ਦੇ ਜਿਹੜੇ ਇਹ ਉਮੀਦਵਾਰ ਨੇ, ਇਹ ਚਾਹਣਗੇ Navjot Sidhu ਆਵੇ?
ਇੱਕ ਤਾਂ
ਇਹ ਲਿਖ ਕੇ ਦੇਣਗੇ?
ਬਿਲਕੁਲ
ਕਿਉਂਕਿ ਬਹੁਤ ਸੂਬਿਆਂ ਦੇ ਮੁੱਖ ਮੰਤਰੀ ਮੰਗ ਰਹੇ ਨੇ Sidhu ਨੂੰ।
ਨਹੀਂ, ਬਿਲਕੁਲ ਮੈਂ ਤਾਂ ਕਹਿੰਦਾ ਲਿਖ ਕੇ ਦੇਣਾ ਚਾਹੀਦਾ, ਬੁਲਾਉਣਾ ਚਾਹੀਦਾ ਉਹਨਾਂ ਨੂੰ। ਜੇ ਉਹਨਾਂ ਦੇ ਆਉਣ ਨਾਲ ਇੱਥੇ ਪਾਰਟੀ ਨੂੰ ਫਾਇਦਾ ਹੁੰਦਾ ਤਾਂ ਸਾਰਿਆਂ ਨੂੰ ਬੁਲਾਉਣਾ ਚਾਹੀਦਾ। ਤੇ ਲਿਖ ਕੇ ਦੇਣ ਵਾਲੀ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੈ। ਉਹ ਤਾਂ Captain ਸਾਹਿਬ ਨੂੰ ਪਤਾ ਹੀ ਹੈ ਵੀ ਆਪਣੇ ਉਹਨਾਂ ਦੀ ਇੱਥੇ ਕਿੰਨੀ ਕੁ, Navjot Sidhu ਜੀ ਦੀ ਕਿੰਨੀ ਕੁ ਪਕੜ ਹੈਗੀ Punjab ਦੇ ਵਿੱਚ, ਔਰ Captain ਸਾਹਿਬ ਵੀ ਸਾਡੇ ਸਟਾਰ ਪ੍ਰਚਾਰਕ ਨੇ।
ਕਿਤੇ ਉਹ ਗੱਲ ਤਾਂ ਨਹੀਂ ਡੱਕਾ ਬਣੂਗੀ ਵੀ ਸਾਡਾ Captain Amrinder Singh, ਜਿਹੜੀ ਇੱਕ ਕੰਪੇਨ ਚੱਲ ਗਈ ਸੀ ਪਹਿਲਾਂ, Punjab ਦਾ Captain, ਸਾਡਾ Captain, ਉਹ ਚ Navjot Sidhu ਹੁਣ ਕਿਤੇ ਖੜੂਗਾ ਡਿਮਾਂਡ 'ਚ?
ਦੇਖੋ ਜੀ, Captain ਸਾਹਿਬ ਦੀ ਗੱਲ ਕਰਦੇ ਹਾਂ ਆਪਾਂ, Captain ਜਿਹਨਾਂ ਨੇ ਪਾਣੀ ਬਚਾਇਆ ਸਾਡੇ Punjab ਦਾ, ਔਰ ਉਹਨਾਂ ਨੂੰ Captain, ਸਾਡਾ Captain ਅਸੀਂ ਇਸ ਲਈ ਕਹਿੰਦੇ ਕਿਉਂਕਿ ਸਾਡਾ Captain ਤਾਂ ਹੈਗਾ ਹੀ ਆ ਉਹ, ਸਾਡੇ ਸੀਐਮ ਨੇ ਤਾਂ ਸਾਡੇ Captain ਹੀ ਨੇ Punjab ਦੇ।
ਨਹੀਂ, Captain ਦਾ ਸਟਾਰ ਪ੍ਰਚਾਰਕ ਹੈ ਹੀ ਹੈ, ਮੈਂ ਮੰਨਦਾ ਕਾਂਗਰਸ ਲਈ ਸਟਾਰ ਪ੍ਰਚਾਰਕ ਹੈ। ਚਲੋ ਇਹਨਾਂ ਨੇ ਗੱਲ ਰੱਖਣੀ ਹੈ, ਤੁਸੀਂ ਰੱਖੋ ਜੀ।
ਸਰ ਦੇਖੋ, ਗੱਲ ਇਸ ਤਰ੍ਹਾਂ ਹੈ, Sidhu ਸਾਹਿਬ ਨੇ ਜਦੋਂ ਬੀਜੇਪੀ ਛੱਡੀ ਸੀ, ਉਹਨਾਂ ਨੇ ਇੱਕ ਦੋਹਾ ਬੋਲਿਆ ਸੀ, ਕਹਿੰਦਾ ਫਲ ਖਾਨੇ ਜਿਸ ਪੇੜ ਕੇ ਗੰਦੇ ਕੀਨੇ ਪਾਤ। ਮੈਨੂੰ ਹੁਣ ਐ ਲੱਗਦਾ Sidhu ਸਾਹਿਬ ਇਹ ਦੁਚਿੱਤੀ ਚ ਵੀ ਕਿੰਨੇ ਕੁ ਪਾਤ ਗੰਦੇ ਕਰਨੇ ਐ, ਕਿੰਨੇ ਕੁ ਕਰੀ ਜਾਣੇ, ਅਲਟੀਮੇਟਲੀ ਤਾਂ ਰਾਹ ਬੰਦ ਹੋ ਜਾਣਾ। ਇਸ ਕਰਕੇ ਹੁਣ ਕੰਨੀ ਬਚਾ ਕੇ ਕਦੇ ਛੱਤੀਸਗੜ੍ਹ, ਕਦੇ ਮੱਧ ਪ੍ਰਦੇਸ਼, ਕਦੇ ਝਾਰਖੰਡ ਤੁਰੇ ਫਿਰਦੇ ਆ।
ਨਹੀਂ, ਉਹ ਕੰਨੀ ਬਚਾ ਕੇ ਨਹੀਂ ਗਏ, ਉਹਨਾਂ ਨੂੰ ਤਾਂ ਸੱਦਿਆ ਗਿਆ, ਉਹਨਾਂ ਨੂੰ ਤਾਂ ਸੱਦਿਆ ਗਿਆ
ਕੰਨੀ ਕੰਨੀ ਸਰ, ਕੰਨੀ ਹੀ ਬਚਾ ਰਹੇ ਸਰ, ਮੰਨ ਲਓ ਕੰਨੀ ਹੀ ਬਚਾ ਰਹੇ ਨੇ, ਹੋਰ ਕੁਝ ਨਹੀਂ ਹੈ। Captain ਸਾਹਿਬ ਵੀ ਚਾਹੁੰਦੇ ਨੇ, ਕੋਈ ਵੀ ਸੱਸ ਨਹੀਂ ਚਾਹੁੰਦੀ ਹੁੰਦੀ ਵੀ ਆਪਦੀ ਗੁੱਤ ਆਪਦੀ ਨੂੰਹ ਦੇ ਹੱਥ ਦੇ ਦੇਵੇ।
ਜੀ।
Captain ਸਾਹਿਬ ਵੀ ਨਹੀਂ ਚਾਹੁੰਦੇ ਵੀ Sidhu ਸਾਹਿਬ ਨੂੰ ਇੱਥੇ Punjab 'ਚ ਰਹਿਣ।
ਪਰ ਕਈ ਵਾਰੀ ਸੱਸ ਲਾਚਾਰ ਹੁੰਦੀ, ਗੁੱਤ ਦੇਣੀ ਵੀ ਪੈਂਦੀ। ਹਾਂਜੀ
ਇਹ ਦੇਖੋ ਜੀ,
ਸੱਸ ਲਾਚਾਰ ਨਹੀਂ ਹੈ ਜੀ ਅਜੇ,
ਜੀ,
ਦੇਖੋ ਇਹ ਇੱਕ ਪਤਾ ਨਹੀਂ Sidhu ਸਾਹਿਬ ਤੋਂ ਡਰਦੇ ਬਹੁਤ ਨੇ, ਕਿਉਂਕਿ ਆਪਦੀ ਪਾਰਟੀ ਦਾ
ਅਸੀਂ ਨਹੀਂ ਡਰਦੇ ਜੀ।
ਇੱਕ ਇੱਕ ਕਰਕੇ
ਉਹਨਾਂ ਦਾ ਕੱਦ ਵਧਾ ਨਹੀਂ ਹੋਇਆ, ਤੇ ਜੇ ਕਾਂਗਰਸ ਪਾਰਟੀ ਉਹਨਾਂ ਦਾ ਕੱਦ ਵਧਾ ਰਹੀ ਹੈ, ਇਹਨਾਂ ਨੂੰ ਤਕਲੀਫ ਹੋ ਰਹੀ ਹੈ ਹੁਣ। ਔਰ ਉਹਨਾਂ ਦਾ ਫੈਕਟਰ ਇੰਨਾ ਮਜ਼ਬੂਤ ਆ Sidhu ਸਾਹਿਬ ਦਾ, ਇੰਨਾ ਉਹਨਾਂ ਦਾ ਮਜ਼ਬੂਤ ਉਹਨਾਂ ਦਾ ਕੱਦ ਆ, ਇਹਨਾਂ ਦੀ ਸੀਟਾਂ ਨੂੰ ਇਫੈਕਟ ਹੋ ਰਿਹਾ ਤੇ ਇਹਨਾਂ ਦੀ ਸੀਟਾਂ ਹਰਨੀਆਂ ਨੇ ਉਹ, ਜਿੱਥੇ Sidhu ਸਾਹਿਬ ਜਾਣਗੇ ਲਿਖ ਕੇ ਲੈ ਲਓ।
ਜੀ। ਚਲੋ ਮੈਂ ਇੱਕ ਅਕਾਲੀ ਦਲ ਦਾ ਰੱਖਣ ਵਾਲਾ। ਹਾਂਜੀ,
Sidhu ਸਾਹਿਬ ਕਿਸੇ ਸੀਟ ਤੇ ਆਉਂਦੇ ਆ ਜਾਂ ਨਾ ਆਉਂਦੇ ਆ, ਮੈਂ ਡੱਲਾ ਸਾਹਿਬ ਤੁਹਾਨੂੰ ਇਹ ਗੱਲ ਦੱਸਣਾ ਚਾਹੂੰਗਾ, ਇੱਕ ਸਮਾਂ ਹੁੰਦਾ ਇੱਕ ਐਂਟਰਟੇਨਮੈਂਟ ਆ, ਜ਼ਰੂਰ ਲੋਕ ਆਉਂਦੇ ਹੁੰਦੇ ਸੀਗੇ, ਪਰ ਹੁਣ ਜਦੋਂ ਦਾ ਪੁਲਵਾਮਾ ਹੋਇਆ, ਜਦੋਂ
ਨਹੀਂ ਪਰ ਐਂਟਰਟੇਨਮੈਂਟ ਜੀ 4 ਵਾਰ ਐਮਪੀ ਬਣ ਗਿਆ, ਇੱਕ ਵਾਰ ਮੰਤਰੀ, 2 ਵਾਰ ਵਿਧਾਇਕ।
ਐਂਟਰਟੇਨਮੈਂਟ ਪਿਛਲੀ ਵਾਰੀ Bhagwant Mann ਬਹੁਤ ਕਰਦੇ ਸੀ, ਕਿੰਨੇ ਇਕੱਠ ਹੁੰਦੇ ਸੀ। ਅੱਜ ਦੀ ਘੜੀ ਦੇਖੋ ਉਹਨਾਂ ਨੂੰ ਬੰਦੇ ਨਹੀਂ ਲੱਭ ਰਹੇ, ਲੋਕ ਲੱਭ ਰਹੇ ਆ, ਵੇਟ ਕਰ ਰਹੇ ਆ ਉਹਦੇ ਫੋਨ ਲੈ ਕੇ ਵੀ Bhagwant Mann ਆਵੇ ਤਾਂ ਉਹਨੂੰ ਬਿਠਾਈਏ ਅਸੀਂ। ਉਹ ਪਹਿਲਾਂ ਜਿਹੜਾ ਸਮਾਂ ਸੀ ਲੰਘ ਗਿਆ। ਹੁਣ ਰਾਹੁਲ ਗਾਂਧੀ ਜੀ ਦੇ ਸਟਾਰ ਪ੍ਰਚਾਰਕ ਨੇ Captain ਸਾਹਿਬ, Navjot Singh Sidhu, ਰਾਹੁਲ ਗਾਂਧੀ Punjab 'ਚ ਜਿਹੜੀ ਜਿਹੜੀ ਸੀਟ 'ਚ ਆ ਕੇ ਰੈਲੀ ਕਰਕੇ ਗਏ ਆ, ਉਹ ਤਕਰੀਬਨ ਸਾਨੂੰ ਜਿਤਾ ਕੇ ਗਏ ਆ। ਤੇ ਇਹੀ ਕੰਮ ਅੱਜ ਐਤਕੀ Navjot Singh Sidhu ਨਾਲ ਹੋਣਾ ਵੀ ਜਿੱਥੇ ਇੱਥੇ ਆ ਕੇ ਰੈਲੀ ਕਰ, ਅਸੀਂ welcome ਕਰਦੇ ਹਾਂ ਅਕਾਲੀ ਦਲ ਵੱਲੋਂ ਵੀ ਬਿਲਕੁਲ ਠੋਕ ਕੇ ਆਉਣ ਜੀ, ਸਾਡੇ ਖਿਲਾਫ ਪ੍ਰਚਾਰ ਕਰਨਾ, ਅਸੀਂ ਉਹਨਾਂ ਦਾ welcome ਕਰਦੇ ਹਾਂ। ਪਰ ਮੈਂ ਇਹ ਵੀ ਗੱਲ ਕਰਦਾ ਵੀ ਲੋਕ ਉਹਨਾਂ ਦਾ ਵਿਰੋਧ ਕਰਨਗੇ, ਲੋਕ ਵਿਰੋਧ ਕਰਨਗੇ, ਅਸੀਂ ਅਕਾਲੀ ਦਲ ਵਾਲੇ ਉਹਨਾਂ ਦਾ welcome.
ਤੁਸੀਂ Navjot Sidhu ਦਾ welcome ਕਰਦੇ ਹੋ, Sidhu ਦਾ ਵਿਰੋਧ ਕਿਸ ਗੱਲ ਤੋਂ ਕਰਨਗੇ ਲੋਕ?
Sidhu ਦਾ ਵਿਰੋਧ ਪੁਲਵਾਮਾ ਕਰਕੇ ਹੋਊਗਾ ਜੀ। ਟਵਿੱਟਰ ਦੇ ਵਿੱਚ ਟ੍ਰੈਂਡਿੰਗ ਦੇ ਵਿੱਚ ਪਹਿਲੇ ਨੰਬਰ ਤੇ ਗਿਆ ਜਦੋਂ Sidhu ਨੇ ਉਹਨੂੰ ਜੱਫੀ ਪਾਈ ਆ।
ਚਲੋ ਸਾਡੇ ਪਿੰਡਾਂ ਵਾਲਿਆਂ ਨੂੰ ਹਜੇ ਟਵਿੱਟਰ ਦਾ ਜ਼ਿਆਦਾ ਪਤਾ ਨਹੀਂ।
ਉਹ ਨਹੀਂ ਜੀ, ਪਿੰਡਾਂ ਵਾਲੇ ਸਭ ਤੋਂ ਅੱਗੇ ਨਿਕਲ ਚੁੱਕੇ ਆ ਜੀ, ਸਾਰਾ ਪਿੰਡ ਕੈਨੇਡਾ ਅਮਰੀਕਾ ਬੈਠੇ ਆ ਜੀ।
ਨਹੀਂ ਪਰ ਜਿਹੜੀ ਪਿੰਡਾਂ ਵਾਲੇ ਆ, ਪਿੰਡਾਂ ਵਾਲੇ ਉਹਦੀ ਬਾਜਵੇ ਨਾਲ ਜੱਫੀ ਦਾ ਬੁਰਾ ਨਹੀਂ ਮਨਾ ਰਹੇ,
ਸਾਡੇ ਪਿੰਡਾਂ ਵਾਲੇ ਨਾ ਜੀ, ਸਾਡੇ ਪਿੰਡਾਂ ਵਾਲੇ ਅੱਧੇ ਪਿੰਡ ਸਾਡੇ ਕੈਨੇਡਾ ਅਮਰੀਕਾ ਬੈਠੇ ਆ।
ਪਰ ਉਹਨੇ ਪੁਲਵਾਮਾ 'ਚ ਮਾੜਾ ਕੁਝ ਨਹੀਂ ਕਿਹਾ।
ਅਸੀਂ ਜਦੋਂ ਡਿਵੈਲਪਮੈਂਟ ਬਾਰੇ ਦੇਖਦੇ ਆ ਨਾ, ਜਦੋਂ ਅਸੀਂ ਪਾਰਕਾਂ ਦੇਖਦੇ ਆ, ਅਸੀਂ ਆਪਣੀ ਡਿਵੈਲਪਮੈਂਟ ਦੀ ਮੈਂਟੈਲਿਟੀ ਕੈਨੇਡਾ ਅਮਰੀਕਾ ਨਾਲ ਚੈੱਕ ਕਰਦੇ ਆ। ਜੇ ਅਸੀਂ Punjab ਨੂੰ ਕਿਤੇ ਬਿਹਾਰ ਤੇ ਮੱਧ ਪ੍ਰਦੇਸ਼ ਨਾਲ ਰਿਲੇਟ ਕਰੀਏ, ਅਸੀਂ ਤਾਂ ਬਹੁਤ ਅੱਗੇ ਆ ਜੀ।
ਪਰ ਪਿੰਡਾਂ ਵਾਲੇ ਇਹ ਵੀ ਸੋਚਦੇ ਕਈ ਜਿਹੜੇ ਮੇਰੇ ਨਾਲ ਗੱਲ ਕਰਦੇ ਆ ਵੀ ਜੇ Sidhu ਨੂੰ ਖੁੱਲੀ ਛੁੱਟੀ ਮਿਲ ਜੇ, ਮੈਂ Punjabi ਦਾ ਸ਼ਬਦ ਵਰਤੂੰਗਾ, ਵੀ ਕਹਿੰਦਾ ਅਕਾਲੀ ਦਲ ਦੀਆਂ ਤੁੱਕੀਆਂ ਕੱਢ ਦੋ Sidhu.
ਚਲੋ Sidhu ਨੂੰ ਖੁੱਲੀ ਛੁੱਟੀ ਦੇਣਾ ਜੀ, ਪਹਿਲਾਂ Captain ਤੋਂ ਖੁੱਲੀ ਛੁੱਟੀ ਤਾਂ ਲਵੇ ਜੀ।
ਜੀ
ਖੁੱਲੀ ਛੁੱਟੀ ਨਾ ਉਹਨੂੰ ਮਿਲੇ ਤੇ ਨਾ ਉਹ ਕੁਝ ਧੁੱਕੀਆਂ ਕੱਢੇ।
ਜੀ
ਉਹ ਤਾਂ ਪਰਿਵਾਰ ਵੱਲੋਂ ਜੇ ਖੁੱਲੀ ਛੁੱਟੀ, ਮੇਰੀ ਗੱਲ ਸੁਣੋ, ਅੰਮ੍ਰਿਤਸਰ ਤੋਂ ਲੜ ਲੈਂਦੇ, ਚੰਡੀਗੜ੍ਹ ਤੋਂ ਕਿਉਂ ਸੀਟ ਮੰਗਦੇ ਸੀ ਉਹ? ਜੇ ਉਹਨਾਂ ਨੂੰ ਲੱਗਦਾ ਇੰਨੀ।
ਜੀ, ਨਹੀਂ ਉਹ ਗੁਰਜੀਤ ਔਜਲਾ ਨੂੰ ਸਪੋਰਟ ਕਰਦਾ।
ਹਾਂਜੀ,
Navjot Sidhu ਨੇ ਸਿਫਾਰਿਸ਼ ਕੀਤੀ ਗੁਰਜੀਤ ਔਜਲਾ ਲਈ।
ਨਹੀਂ ਇਹ ਤਾਂ ਹੁਣ ਇੰਟਰਨਲ ਗੱਲਾਂ,
ਯੈਸ ਯੈਸ,
ਨਹੀਂ ਨਹੀਂ, ਗੁਰਜੀਤ
ਮੈਂ
ਸਹੀ ਗੱਲ, ਸਹੀ
ਔਜਲਾ ਦੀ ਟਿਕਟ ਲਈ
ਉਹ ਕਹਿੰਦਾ ਸੀ ਅੰਮ੍ਰਿਤਸਰ ਮੈਂ ਛੱਡੂ ਨਹੀਂ ਕਦੇ, ਉਹ ਕਹਿੰਦਾ ਸੀ।
ਗੱਲ।
ਨਹੀਂ, ਉਹਨੇ ਅੰਮ੍ਰਿਤਸਰ ਤੋਂ ਛੱਡਿਆ ਹੀ ਨਹੀਂ।
ਫਿਰ ਉਹਦੀ ਵਾਈਫ ਚੰਡੀਗੜ੍ਹ ਕਿਉਂ ਜਾ ਰਹੀ ਸੀ?
ਉਹ ਚੰਡੀਗੜ੍ਹ ਵੀ ਉਹਨਾਂ ਦਾ ਘਰ ਹੈ, ਅੰਮ੍ਰਿਤਸਰ ਵੀ ਘਰ ਹੈ। ਸਰਕਾਰੀ ਕੋਠੀ Sidhu ਨੂੰ ਵੀ ਚੰਡੀਗੜ੍ਹ ਮਿਲੀ।
ਪਰਿਵਾਰ ਦਾ ਅੰਗ ਨਹੀਂ ਗਾ ਜੀ। ਸਰਕਾਰੀ ਕੋਠੀ ਤਾਂ ਉਦੋਂ ਵੀ ਕਹਿੰਦੇ ਸੀ ਉਹਨੂੰ ਵੀ ਕੁਰੂਕਸ਼ੇਤਰ ਤੋਂ ਲੜ ਲਾ।
ਉਹ Badal ਸਾਹਿਬ ਵੀ ਤਾਂ ਚੰਡੀਗੜ੍ਹ ਰਹਿੰਦੇ ਵਿੱਚ ਜਾ ਕੇ, ਦਿੱਲੀ ਵੀ ਕੋਠੀ ਹੈ।
ਇੱਕ ਵਾਰੀ ਤਾਂ ਕਹਿੰਦਾ ਸੀ ਮੈਂ ਅੰਮ੍ਰਿਤਸਰ ਛੱਡਣਾ। ਪਰ ਇਲੈਕਸ਼ਨ ਚੰਡੀਗੜ੍ਹ ਤੋਂ ਨਹੀਂ ਲੜਦੇ ਜੀ, ਇਲੈਕਸ਼ਨ ਤਾਂ ਆਪਦੇ ਪਿੰਡ ਤੋਂ ਹੀ ਲੜਦੇ ਆ।
ਤੇ Sidhu ਇਲੈਕਸ਼ਨ ਚੰਡੀਗੜ੍ਹੋਂ ਨਹੀਂ ਲੜ ਰਿਹਾ, Sidhu ਦੀ ਵਾਈਫ ਲੜ ਰਹੀ ਸੀ, Sidhu ਦੀ ਵਾਈਫ ਨੇ ਅਪਲਾਈ ਕੀਤਾ ਸੀ।
ਇਲੈਕਸ਼ਨ ਦਾ ਚੰਡੀਗੜ੍ਹ ਨਹੀਂ ਲੜ ਰਿਹਾ Sidhu ਦੀ। ਦੱਸੋ ਜੀ, ਮੈਂ ਤੁਹਾਨੂੰ ਉਹੀ ਕਹੀ ਜਾਂਦਾ ਵੀ Badal ਸਾਹਿਬ, Sukhbir Singh Badal ਪਿੰਡ ਰਹਿੰਦੇ ਆ, ਬੀਬਾ ਜੀ ਬਠਿੰਡੇ ਤੋਂ ਲੜਦੇ ਆ, ਆਪਦੇ ਹਲਕੇ ਤੋਂ ਲੜਦੇ ਆ। ਜੇ ਹੁਣ ਬੀਬਾ ਜੀ ਮੰਗਣ ਟਿਕਟ ਚੰਡੀਗੜ੍ਹ ਤੋਂ ਜਾ ਕੇ, ਫਿਰ ਕੀ ਫਰਕ ਹੋਊਗਾ? Badal ਫੈਮਿਲੀ ਮੰਗ ਰਹੀ ਆ, Sidhu ਫੈਮਿਲੀ ਮੰਗ ਰਹੀ ਹੈ ਨਾ ਜੀ।
ਨਹੀਂ, ਬੀਬਾ ਜੀ ਲੜ ਸਕਦੇ ਚੰਡੀਗੜ੍ਹ ਤੋਂ।
ਬੀਬਾ ਜੀ ਕੋਲ, ਬੀਬਾ ਜੀ ਜਿਹੜੇ ਹਲਕੇ 'ਚ ਕੰਮ ਕਰ ਰਹੇ ਨੇ,
ਸਹੁੰ Navjot Sidhu ਨੇ ਪਾਈ ਸੀ, ਉਹਦੀ ਧਰਮ ਪਤਨੀ ਨੇ ਨਹੀਂ ਸੀ ਪਾਈ।
Navjot Sidhu ਦੇ ਧਰਮ ਪਤਨੀ ਕਿੰਨਾ ਕੁ ਫਰਕ ਕਰਦੇ ਹੋ ਜੀ?
ਨਹੀਂ, ਫਰਕ ਹੁੰਦਾ ਦੋਨੇ।
ਨਹੀਂ,
ਇਹ ਰੱਖੋ ਪਲੀਜ਼।
ਨਹੀਂ, ਨਹੀਂ,
ਇਹ ਤਾਂ
ਸਿਆਸੀ ਬੰਦਿਆਂ ਦੇ ਫਰਕ
ਪਰਿਵਾਰ
ਫਰਕ ਤਾਂ ਹੁੰਦਾ,
ਫਰਕ ਜਿੰਨਾ
ਆ, ਪਰਿਵਾਰ, ਉਹਨਾਂ ਦਾ ਪਰਿਵਾਰ
ਫਰਕ ਹੁੰਦਾ ਜੀ,
ਫਰਕ
ਆਪਣਾ ਜੀ।
ਸਿਆਸੀ ਬੰਦਿਆਂ ਦੇ
Sukhbir Badal ਤੇ ਹਰਸਿਮਰਤ Badal ਚ ਹੈ, ਓਨਾ ਫਰਕ Sidhu ਦਾ ਤੇ ਉਹਦੀ ਪਤਨੀ ਚ ਫਰਕ ਹੈ।
ਉਹਨਾਂ ਨੇ ਆਪਦਾ ਹਲਕਾ ਨਹੀਂ ਛੱਡਿਆ ਜੀ, ਕਹਿੰਦੇ ਵੀ
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂਜੀ ਹਾਂਜੀ,
ਹਲਕਾ ਛੱਡਿਆ ਉਹਨਾਂ ਨੇ।
ਇਹ ਗੱਲ ਕਰਦੇ ਆ ਪੁਲਵਾਮਾ ਅਟੈਕ ਦੀ ਵੀ Sidhu ਨੇ ਜੱਫੀ ਪਾ ਲਈ। ਮੈਨੂੰ ਇਹਨਾਂ ਨੇ ਰਾਜਨੀਤੀ ਕਿੰਨੀ ਰਾਜਨੀਤੀ ਕੀਤੀ ਹੈ ਪੁਲਵਾਮਾ ਅਟੈਕ ਦੇ ਉੱਪਰ, ਉੜੀ ਦੇ ਉੱਪਰ ਕਿੰਨੀ ਰਾਜਨੀਤੀ ਕੀਤੀ Sidhu ਨੇ ਕੀਤੀ ਰਾਜਨੀਤੀ, ਫਿਲਮਾਂ ਬਣਾਤੀਆਂ ਉਹਦੇ ਉੱਪਰ। ਔਰ ਦੇਖ ਰਹੇ ਹੋ ਦੇਸ਼ ਦੇ ਵਿੱਚ ਕਿੰਨਾ ਕੁ ਗੁਬਾਰ ਆ ਲੋਕਾਂ ਦੇ ਵਿੱਚ। ਲੋਕੀ ਅੰਦਰੋਂ ਬੋਲ ਤਾਂ ਸਕਦੇ ਨਹੀਂ ਕਿਉਂਕਿ ਪਰਚਾ ਦੇ ਦਿੰਦੇ ਐਂਟੀ National ਦਾ, ਪਰ ਅੰਦਰੋਂ ਅੰਦਰੋਂ ਲੋਕੀ ਵੋਟਾਂ ਰਾਹੀਂ ਕੱਢਣਗੇ ਵੀ ਜਿਨ੍ਹਾਂ ਨੂੰ ਇਹ ਜਿਹੜਾ ਤੰਗ ਕੀਤਾ ਇਹਨਾਂ ਨੇ ਲੋਕਾਂ ਨੂੰ, ਇਹਨਾਂ ਜਿਹੜੇ ਸਾਡੇ ਨੌਜਵਾਨ ਜਿਹੜੇ ਸ਼ਹੀਦ ਹੋਏ ਸਾਡੇ ਆਰਮੀ ਵਾਲੇ, ਉਹਨਾਂ ਦੇ ਪਰਿਵਾਰ ਵਾਲੇ ਕੱਢਣਗੇ, ਵੋਟਾਂ ਪਾ ਕੇ ਦੱਸਣਗੇ ਵੀ ਕੌਣ ਕਿੱਥੇ ਕਿੱਥੇ ਖੜਾ, ਲੱਗ ਜੂ ਪਤਾ।
ਦੇਖੋ ਜੀ, ਫਿਲਮਾਂ ਦੀ ਗੱਲ ਕਰਦੇ ਹੋ, ਫਿਲਮਾਂ ਕਰੰਟ ਮੁੱਦਿਆਂ ਤੇ ਬਣਦੀਆਂ ਨੇ। Punjab ਦੇ ਵਿੱਚ ਤੁਸੀਂ ਪ੍ਰਚਾਰ ਨਹੀਂ ਬਿੱਟੂ ਜੀ ਦੇ ਥਾਂ ਥਾਂ ਬੋਰਡ ਲਾਇਆ ਕਰ ਰਹੇ ਹੋ, ਜਿਹੜੇ
ਉਹ ਜਨਾਬ ਅਸੀਂ ਕੰਮ ਕੀਤਾ, ਅਸੀਂ ਤਾਂ ਸ਼ਰੇਆਮ ਕਰਦੇ ਹਾਂ, ਅਸੀਂ ਕਿਸੇ ਨੂੰ ਵਰਤ ਨਹੀਂ ਰਹੇ ਨਾ।
ਅਕਾਲੀ ਦਲ ਦੇ ਕੰਮ ਕੀਤੇ ਹੋਏ ਤੁਸੀਂ ਬੋਰਡ ਦੇ ਉੱਤੇ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ ਦਾ ਪ੍ਰਚਾਰ ਕਰ ਰਹੇ ਹੋ, ਬਿੱਟੂ ਦੀ
ਚਲੋ
ਅਸੀਂ
ਫੋਟੋ ਲਾ ਕੇ।
ਵੈਸੇ ਮੈਂ ਦੱਸਦਾ
ਆਪਣਾ ਕੰਮ ਕੀਤਾ, ਅਸੀਂ ਪ੍ਰਚਾਰ ਕਰ ਰਹੇ ਹਾਂ।
ਹਾਂਜੀ ਹਾਂਜੀ।
ਜਦੋਂ 2017 ਦੀਆਂ ਚੋਣਾਂ ਸੀ, Sukhbir ਦਾ ਪ੍ਰਚਾਰ ਵੀ ਇਹਨਾਂ ਸਰਕਾਰੀ ਬੋਰਡਾਂ ਤੇ ਹੋਇਆ ਸੀ, ਹੋਇਆ ਸੀ, ਹੋਇਆ ਸੀ।
ਪਰ Sukhbir Singh Badal ਨੇ ਕੰਮ ਕੀਤੇ ਸੀਗੇ ਤਾਂ ਆਪਦੇ ਕੰਮ ਸੀ, ਕਾਂਗਰਸ ਵੀ ਕੰਮ।
ਚਲੋ ਦੇਖੋ, ਬਿਨਾਂ ਕੰਮ ਕੀਤੇ ਬਿੱਟੂ ਨੇ ਵੀ ਨਹੀਂ ਲਾਏ, ਜਿਹੜੇ ਉਹ ਲਾਏ ਨੇ ਉਹਨਾਂ ਤੇ ਕੰਮ।
ਉਹ ਸਾਰੇ ਤੁਸੀਂ ਲਿਸਟ ਕੱਢ ਲਓ, ਸਾਰੇ ਅਕਾਲੀ ਦਲ ਦੇ ਕੰਮ ਕੀਤੇ ਹੋਏ ਆ ਜੀ ਜਿਹੜੇ ਉਹਨਾਂ ਨੇ ਕੀਤੇ ਆ।
ਚਲੋ ਇਹ ਦੇਖੋ, ਇਹ ਕੰਮ ਲੋਕਾਂ ਦੇ ਆ ਤੇ ਸਰਕਾਰਾਂ ਦੇ ਆ, ਲੋਕ ਅਫਸਰ ਮੰਤਰੀ ਬਦਲਦੇ ਰਹਿੰਦੇ। ਹਾਂਜੀ, ਤੁਹਾਡੀ ਟਿੱਪਣੀ
ਦੇਖੋ ਜੀ, ਤੁਸੀਂ ਬਿੱਟੂ ਜੀ ਦੀ ਗੱਲ ਕਰਦੇ ਹੋ, ਬਿੱਟੂ ਜੀ ਨੇ 90% ਕੰਮ ਉਹ ਲਿਖੇ ਵੀ ਅਗਲੀ ਵਾਰੀ ਮੈਂ ਕਰੂੰਗਾ।
ਜੀ।
ਇੱਕ ਕੰਮ ਮੈਂ ਦੇਖਿਆ ਵੀ ਸਕਿੱਲ ਡਿਵੈਲਪਮੈਂਟ ਸੈਂਟਰ।
ਮੋਦੀ ਸਾਹਿਬ ਆਪਣਾ ਦੇਸ਼ ਬਣਾ ਕੇ ਪ੍ਰਧਾਨ ਮੰਤਰੀ ਬਣੇ, ਉੱਥੇ ਵੀ ਤਾਂ ਪਹਿਲਾਂ ਮਨਮੋਹਨ Singh ਹੀ ਬੈਠਾ ਸੀ, ਜਾਂ ਮੋਦੀ ਸਾਹਿਬ ਨੇ ਨਵਾਂ ਭਾਰਤ ਬਣਾਇਆ ਫਿਰ ਉਹ ਪ੍ਰਧਾਨ ਮੰਤਰੀ ਜੀ।
ਸਰ 5 ਸਾਲ ਤਾਂ ਬਿੱਟੂ ਜੀ ਨਜ਼ਰ ਨਹੀਂ ਆਏ, ਆਹ ਇਲੈਕਸ਼ਨਾਂ ਦੇ ਟਾਈਮ ਤੇ ਆ ਕੇ ਸਿਰੀ ਕੱਢ ਲਈ, ਹਰ ਹਰ ਕੋਨੇ ਤੇ, ਹਰ ਥੰਮਲੇ ਤੇ ਨਜ਼ਰ ਆਉਂਦਾ।
ਨਜ਼ਰ ਆਉਣ ਦਾ ਪੈਮਾਨਾ ਕੀ ਹੈ ਭਾਜਪਾ ਦਾ, ਜਿਹਦੇ ਨਾਲ ਬਿੱਟੂ ਜੀ ਤੁਹਾਨੂੰ ਲੱਗੇ ਉਹ ਪਾਰਲੀਮੈਂਟ 'ਚ ਨਜ਼ਰ ਆਏ?
ਸ਼ਹਿਰ 'ਚ ਨਹੀਂ ਵੜੇ, ਇਲਾਕੇ 'ਚ ਨਹੀਂ ਵੜੇ, ਹਲਕੇ 'ਚ ਨਹੀਂ ਵੜੇ। ਮੈਨੂੰ ਇੱਕ ਪਿੰਡ ਦਿਖਾ ਦਿਓ ਜਿੱਥੇ।
ਪਾਰਲੀਮੈਂਟ 'ਚ ਮੈਨੂੰ ਗੁਰਦਾਸਪੁਰ ਵਾਲਾ ਪਿੰਡ ਦਿਖਾ ਦਿਓ ਜਿਹੜਾ ਗੋਦੀ ਲਿਆ ਸੀ ਤੁਸੀਂ।
ਅਰੇ ਫੇਰ ਉਹੀ ਗੱਲ ਆ ਸਰ, ਕਿਸੇ ਸਮੇਂ ਆ ਕੇ ਕਿਸੇ।
ਤੁਸੀਂ ਮੈਨੂੰ ਸਮਾਰਟ ਸਿਟੀ ਦਿਖਾਓ, ਬੀਜੇਪੀ ਵਾਲੇ ਸਮਾਰਟ ਸਿਟੀ ਦਿਖਾਓ, ਲੁਧਿਆਣਾ ਦੇਖੋ ਕੂੜਾ, ਤੁਸੀਂ ਬੁਲਟ ਟ੍ਰੇਨ ਦਿਖਾਓ, ਪਟੜੀ ਵੀ ਨਹੀਂ ਬਣੀ।
150 ਸਮਾਰਟ ਸਿਟੀ ਇਹਨਾਂ ਨੇ ਦੇਣੀਆਂ ਸੀ, ਉਹ ਦਿੱਤੀਆਂ ਨਹੀਂ। 2014 ਦੇ ਵਿੱਚ ਇਹਨਾਂ ਨੇ ਵਾਅਦਾ ਕੀਤਾ ਸੀ।
ਇਸ ਕਰਕੇ ਜਿਹੜੀਆਂ ਗੱਲਾਂ ਲਿਫਾਫੇਬਾਜ਼ੀ ਵਾਲੀਆਂ ਨੇ ਉਹ ਸਾਰੀਆਂ ਤਰ੍ਹਾਂ ਤੇ ਲਾਗੂ ਹੁੰਦੀਆਂ ਨੇ। ਸੋ ਲਿਫਾਫੇਬਾਜ਼ੀਆਂ ਸਾਰੀਆਂ ਪਾਰਟੀਆਂ ਕਰਦੀਆਂ ਨੇ, ਪਰ ਨਹੀਂ ਬਿੱਟੂ ਜੀ ਦੀ ਗੱਲ ਹੋ ਰਹੀ ਹੈ, ਉਹ
ਸਰ, ਅਸੀਂ ਬਿੱਟੂ ਜੀ ਦੀ ਗੱਲ ਕਰ ਰਹੇ ਹਾਂ। ਬਿੱਟੂ ਜੀ 5 ਦੇ 5 ਸਾਲ ਹਲਕੇ 'ਚ ਨਹੀਂ
ਬਿੱਟੂ ਜੀ, ਮੈਂ ਜਵਾਬ
ਪਾਰਲੀਮੈਂਟ 'ਚ ਚੰਗੀ ਹਾਜ਼ਰੀ ਦਿੱਤੀ,
ਵਿਚਰੇ, ਕਿਸੇ ਪਿੰਡ 'ਚ ਨਹੀਂ ਗਏ।
ਮੈਂ ਜਵਾਬ
ਜਿਹੜਾ ਪਿੰਡ ਉਹਨਾਂ ਨੇ
ਪਾਰਲੀਮੈਂਟ 'ਚ।
88% ਹਾਜ਼ਰੀ ਆ ਜੀ,
ਗੋਦ ਲਿਆ ਸੀ, ਉਹਦਾ ਹਾਲ ਦੇਖ ਲਓ।
ਦੱਸੋ ਜੀ।
ਮੈਂ
88% ਹਾਜ਼ਰੀ ਉਹਨਾਂ ਦੀ। ਔਰ ਪਹਿਲੇ
ਸਰ, ਜਿਹੜਾ ਉਹਨਾਂ ਨੇ ਪਿੰਡ ਗੋਦ ਲਿਆ ਸੀ, ਉਹਦਾ ਹਾਲ ਦੇਖ ਲਓ।
ਨੰਬਰ ਤੇ ਲੋਕ ਸਭਾ ਮੈਂਬਰ ਨੇ, ਪਹਿਲੇ ਨੰਬਰ ਤੇ।
ਤੁਹਾਡਾ ਇਹਨਾਂ ਦਾ ਹੀ ਕਹਿਣਾ ਸੀਗਾ ਵੀ ਗੋਦ ਧੱਕੇ ਨਾਲ ਚਾੜੀ ਜਾਂਦੇ ਹੋ ਪਿੰਡ, ਅਸੀਂ ਕੋਈ ਗੋਦ ਨਹੀਂ ਲਿਆ।
ਨਹੀਂ, ਤੁਸੀਂ ਪਿੰਡ ਗੋਦ ਦੀ ਗੱਲ ਕਰਦੇ ਆ,
ਇਹਨਾਂ ਦਾ ਹੀ ਕਹਿਣਾ ਸੀ,
ਨਹੀਂ ਚਲੋ
ਇਹਨਾਂ ਦੇ ਜਿਹੜੇ ਇਹਨਾਂ ਦੇ ਬੰਦੇ ਪ੍ਰਚਾਰ ਕਰਨ ਜਾਂਦੇ ਆ,
ਉਹ ਲੋਕ ਸਭਾ ਹਲਕੇ ਦੇ ਪ੍ਰਧਾਨ ਨੇ।
ਹੋ ਗਿਆ ਸਰ, ਹੋ ਗਿਆ।
ਇਹਨਾਂ ਨਹੀਂ ਇਹਨਾਂ ਦੇ ਬੰਦੇ, ਇੱਕ ਮਿੰਟ ਸਰ, ਇੱਕ ਮਿੰਟ ਤੁਹਾਨੂੰ ਦੱਸਦਾ, ਇਹਨਾਂ ਦੇ ਬੰਦੇ ਪ੍ਰਚਾਰ ਕਰਨ ਜਿਹੜੇ ਪਿੰਡਾਂ ਜਾਂਦੇ ਆ, ਚੁੱਲ੍ਹੇ ਕੋਲ ਨਹੀਂ ਪਹੁੰਚੇ, ਫਿਰ ਜਿਹੜੀ ਗੱਲਾਂ ਕਰਦੇ ਨੇ।
ਮੇਰੇ ਸਵਾਲ ਤੇ ਆ ਜਾਓ ਜੀ।
ਇਹਦੇ ਕਹਿੰਦੇ ਉਜਵਲ ਸਕੀਮ ਅਸੀਂ ਚੁੱਲ੍ਹੇ ਮੰਜਾ ਤੇ।
ਕਿ ਹਾਂਜੀ,
ਬਿੱਟੂ ਜੀ ਤੇ ਗੱਲ ਕਰਨਾ ਚਾਹੂੰਗਾ। ਜਦੋਂ ਬਿੱਟੂ ਜੀ ਪਿਛਲੀ ਵਾਰੀ ਲੁਧਿਆਣੇ ਤੋਂ ਇਲੈਕਸ਼ਨ ਲੜਨ ਆਏ ਸੀਗੇ, ਤੁਹਾਨੂੰ ਵੀਡੀਓ ਦੋ ਚਾਰ ਦਿਨਾਂ 'ਚ ਮੈਂ ਪ੍ਰੋਵਾਈਡ ਕਰਾ ਦੂੰਗਾ। ਸਾਡਾ ਕੈਂਡੀਡੇਟ ਜਦੋਂ ਆ ਗਿਆ ਸੱਤ ਵਾਅਦੇ ਮੇਜਰ ਕੀਤੇ ਸੀਗੇ, ਮੈਂ ਡਿਟੇਲ 'ਚ ਨਹੀਂ ਜਾਊਂਗਾ।
ਜੀ।
ਵੀਡੀਓ ਵੀ ਆਊਗੀ ਉਹਦੀ ਵੀ ਮੈਂ ਜੀ ਫੈਕਟਰੀਆਂ ਲੈ ਕੇ ਆਊਂਗਾ ਜੀ, ਮੈਂ ਦਿੱਲੀ ਜਾਊਂਗਾ, ਮੈਂ ਟਾਟਾ, ਅੰਬਾਨੀ, ਉਹ ਸਾਰਿਆਂ ਨਾਲ ਲਿਆ ਉਹਨਾਂ ਨੇ।
ਇਹੀ ਵਾਅਦੇ Sukhbir Badal ਦੇ ਸੀ 2017 ਤੋਂ ਪਹਿਲਾਂ।
ਮੈਂ ਨਹੀਂ ਮੇਰੀ ਮੈਂ
ਇਹ
ਤੁਸੀਂ ਦੱਸੋ ਕਿੰਨੀਆਂ ਮੀਟਿੰਗਾਂ ਹੋ ਗਈਆਂ?
ਜਦੋਂ ਫਿਰ ਉਹ ਦੱਸਦਾ, ਉਹ ਦੱਸਦਾ, ਉਹ ਦੱਸਦਾ, ਮੈਂ ਦੱਸਦਾ, ਮੈਂ ਦੱਸਦਾ ਜੀ,
ਦੁਬਈ ਵੀ ਗਿਆ Sukhbir, ਚੀਨ ਵੀ ਗਿਆ। ਇਹ ਜਿਹੜਾ ਇੰਡਸਟਰੀਅਲ ਗਰੋਥ ਦਾ ਪ੍ਰੋਸੈਸ ਹੈ, ਇਹ ਕਿਸੇ ਨੇ ਨਹੀਂ ਕਰਾਇਆ Punjab ਦਾ, ਭਾਵੇਂ ਬਿੱਟੂ ਹੈ ਭਾਵੇਂ Sukhbir Badal ਹੈ।
ਮੈਂ ਦੱਸਦਾ ਜੀ, ਮੇਰੀ ਗੱਲ ਸੁਣੋ। ਜਦੋਂ ਕਾਂਗਰਸ ਸਰਕਾਰ ਆਈ ਹੈ, ਸਭ ਤੋਂ ਪਹਿਲਾਂ Captain ਸਾਹਿਬ ਨੇ ਬੰਬੇ ਦਿੱਲੀ 'ਚ ਮੀਟਿੰਗਸ ਕੀਤੀ ਹੈ। ਉੱਥੇ ਜਾ ਕੇ ਕੀ ਕਿਹਾ ਉਹਨਾਂ ਨੇ ਵੀ ਸਾਡਾ ਇਨਫਰਾਸਟ੍ਰਕਚਰ ਬਹੁਤ ਵਧੀਆ, ਸਾਡੇ ਬਿਜਲੀ ਪੂਰੀ ਆ।
ਜੋ Sukhbir ਨੇ ਕਿਹਾ ਉਹੀ ਕਿਹਾ।
ਪੂਰੀ ਕਿਹਨੇ ਕੀਤੀ ਸੀ? ਇਨਫਰਾਸਟ੍ਰਕਚਰ ਬਣਾਇਆ ਕਿਹਨੇ ਸੀਗਾ? ਅਕਾਲੀ ਦਲ ਨੇ ਬਣਾਇਆ।
ਪੈਸਾ ਕਿਹਦਾ ਲੱਗਿਆ ਸੀ?
ਅਕਾਲੀ ਬੀਜੇਪੀ ਨੇ।
ਸਾਰੇ
Punjab ਦੇ ਲੋਕਾਂ ਦਾ,
ਨਹੀਂ, ਜਿਹੜੀਆਂ
Punjab ਦੇ ਲੋਕਾਂ ਸਰਕਾਰ ਨੇ ਬਣਾਇਆ ਨਾ ਜੀ।
Punjab ਦੇ ਲੋਕਾਂ ਦਾ ਹੀ ਪੈਸਾ ਲੱਗਿਆ ਨਾ।
ਮੇਰੀ ਗੱਲ, ਪੈਸਾ ਤਾਂ ਸਾਰਿਆਂ ਨੂੰ ਮਿਲਦਾ ਜੀ, ਇੱਕ ਐਮਐਲਏ ਇੰਨਾ ਜ਼ਿਆਦਾ ਕੰਮ ਕਰਦਾ ਜਿਹੜਾ
ਸੋ ਇਸ ਕਰਕੇ ਕਿਸੇ ਇੱਕ ਬੰਦੇ ਦਾ ਕ੍ਰੈਡਿਟ ਨਹੀਂ।
ਤੇ ਜਿਹੜੀਆਂ ਨਹੀਂ ਜੀ, ਜਿਹੜੀਆਂ ਫੈਕਟਰੀਆਂ ਦੀ ਗੱਲ ਕਰਦੇ ਆ,
ਮੈਂ ਤੁਹਾਨੂੰ ਡੱਲੂ ਸਾਹਿਬ ਵੀ ਗੱਲ ਕਹਿੰਦਾ, ਮੇਰੀ ਇੱਕ ਸਿਰਫ ਇੱਕ ਗੱਲ, ਮੇਰੀ ਸਿਰਫ ਇੱਕ ਗੱਲ, ਜੇ ਕੋਈ ਬੰਦਾ ਕੰਮ ਕਰਦਾ, ਸਿਰਫ ਇੱਕ ਗੱਲ ਹੈ ਜੀ, ਜੇ ਕੋਈ ਬੰਦਾ ਕੰਮ ਕਰਦਾ ਉਹਨੂੰ ਐਪਰੀਸ਼ੀਏਸ਼ਨ ਮਿਲਣਾ ਚਾਹੀਦਾ, ਮਿਲਣਾ ਚਾਹੀਦਾ।
ਇੱਕ ਸੈਕਿੰਡ ਦੇ ਦਿਓ। ਸਾਰਾ ਕ੍ਰੈਡਿਟ ਦਾ ਹੱਕਦਾਰ ਨਹੀਂ, ਐਪਰੀਸੀਏਸ਼ਨ ਬਣਦੀ ਹੈ, ਸਾਰੇ ਕ੍ਰੈਡਿਟ ਦਾ ਹੱਕਦਾਰ ਨਹੀਂ।
ਜੇ ਤੁਸੀਂ ਕਹੋ ਵੀ ਪੈਸੇ ਪੈਸੇ,
ਜੇ ਤੁਸੀਂ ਇਹ ਕਹੋ ਵੀ Sukhbir Badal ਤੋਂ ਬਿਨਾਂ ਕਿਸੇ ਨੇ ਵਿਕਾਸ ਨਹੀਂ ਕੀਤਾ Punjab 'ਚ, ਫਿਰ ਇਹ ਗੱਲ ਗਲਤ ਹੈ।
ਮੈਂ ਤਾਂ Sukhbir Badal ਦੇ ਬਾਰੇ ਉਹਦੇ ਨਾਲ ਬਰਾਬਰ ਖੜਾ ਹੋਣਾ, Punjab 'ਚ ਕਿਹਨੇ ਕੀਤਾ ਜੀ?
ਚਲੋ ਨਹੀਂ, Sukhbir
90% ਨੀਂਹ ਪੱਥਰ ਤੋਂ ਲੈ ਕੇ 90।
ਸਾਰਾ Punjab Sukhbir ਨੇ ਬਣਾਤਾ। ਨਹੀਂ, ਸਾਰਾ Punjab Sukhbir ਨੇ ਬਣਾਤਾ।
ਮੈਂ ਕਹਿੰਦਾ ਜੀ, ਮੈਂ ਕਹਿੰਦਾ ਆਪਾਂ ਨਿਕਲਦੇ ਸ਼ਹਿਰ 'ਚ ਬਾਹਰ, ਜਿੰਨੇ ਵੀ ਤੁਸੀਂ ਜਿੰਨੇ ਪ੍ਰੋਜੈਕਟ ਦੇਖੋ ਸਾਰੇ ਤਕਰੀਬਨ ਅਕਾਲੀ ਦਲ ਦੀ ਸਰਕਾਰ 'ਚ।
ਨਹੀਂ, ਸਾਰਾ Punjab Sukhbir ਨੇ ਬਣਾਤਾ। ਸਾਰੀਆਂ ਬਿਲਡਿੰਗਾਂ, ਇਮਾਰਤਾਂ ਗਹਿਣੇ ਤੇ ਨੇ ਸਰਕਾਰੀ।
ਅਕਾਲੀ ਆ ਦੇਖੋ, ਤੁਹਾਡੇ ਇੱਥੇ ਇੰਡੋਰ ਸਟੇਡੀਅਮ ਬਣਾਇਆ ਜੀ, ਇੰਡੋਰ
ਪਲਾਟ ਵੇਚ ਕੇ, ਖੇਤ ਵੇਚ ਕੇ ਜਿੰਨੀਆਂ ਮਰਜ਼ੀ ਮਰਸੀਡੀਜ਼ ਲੈ ਲਓ।
ਇਹ
ਆ ਸੀਐਸ ਸਾਹਿਬ ਵੇਚਣ
ਹਾਂਜੀ,
ਤੁਹਾਡੀਆਂ
ਲੱਗੇ ਸੀ, ਸੀਐਸ ਸਾਹਿਬ ਵੇਚਣ ਲੱਗੇ ਸੀ।
ਤੁਸੀਂ ਆਪਣਾ ਪੜ ਰੱਖ ਲਓ।
ਇਹ ਇੰਡਸਟਰੀ ਦੀ ਗੱਲ ਕਰਦੇ ਆ, ਆ ਗੋਬਿੰਦਗੜ੍ਹ ਵਾਲੀ ਸਾਰੀਆਂ ਇੰਡਸਟਰੀਆਂ ਕਿਹਨੇ ਬੰਦ ਕੀਤੀਆਂ ਨੇ? ਧੂੰਆਂ ਨਿਕਲਦਾ ਸੀ, ਜਾਂਦੇ ਹੁੰਦੇ ਸੀ, ਦੇਖਦੇ ਹੁੰਦੇ ਸੀ, ਰੁਜ਼ਗਾਰ ਉੱਥੇ ਹੁੰਦਾ ਸੀਗਾ, ਪਰ ਇੰਡਸਟਰੀ ਬੰਦ ਹੋਣਾ ਰੁਜ਼ਗਾਰ ਵੀ ਗਿਆ। ਇੰਡਸਟਰੀ ਜਿਹੜੀ ਆਣੀ ਸੀ ਉਹ ਵੀ ਤਾਂ ਜਾਣੀ ਜਾਣੀ ਸੀ, ਗੁਜਰਾਤ ਭਰ ਗਏ ਸਾਰੇ ਜਣੇ। ਇਹ ਗੱਲ ਕਰਦੇ ਵੀ ਅਸੀਂ ਇੰਡਸਟਰੀ ਲੈ ਕੇ ਆਏ ਸੀ, ਉਹ ਕੀਤਾ, ਉਹ ਕੀਤਾ। ਤੁਸੀਂ ਤਾਂ ਇੰਡਸਟਰੀਆਂ ਬੰਦ ਕੀਤੀਆਂ ਨੇ, ਤੁਸੀਂ ਤਾਂ Punjab 'ਚ ਇੰਡਸਟਰੀ ਕੋਈ ਲੈ ਕੇ ਨਹੀਂ ਆਏ। ਤੁਸੀਂ ਤਾਂ ਸਗੋਂ ਉਹ ਜਨਾਬ ਅਸੀਂ MOU ਸਾਡੇ Captain ਸਾਹਿਬ ਨੇ ਸਾਈਨ ਕੀਤੇ 300 MOU
ਤੁਸੀਂ ਚਲਾਤੀ 2 ਸਾਲਾਂ 'ਚ, ਤੁਸੀਂ ਚਲਾਤੀ 2 ਸਾਲਾਂ 'ਚ,
ਚਲੋ, ਜਿੱਥੋਂ ਤੱਕ
2 ਸਾਲਾਂ
ਔਰ ਲੈ ਕੇ ਆ ਰਹੇ ਸੀ ਇੰਡਸਟਰੀ।
ਇੰਡਸਟਰੀਅਲ, ਮੈਂ ਦੇਖੋ ਇੰਡਸਟਰੀਅਲ ਗਰੋਥ ਦੀ ਗੱਲ ਹੈ, Punjab 'ਚ ਨਾ ਅਕਾਲੀ ਦਲ ਇੰਡਸਟਰੀਅਲ ਗਰੋਥ ਕਰਾ ਸਕਿਆ ਨਾ ਕਾਂਗਰਸ। ਜਿਹੜੀ ਇੰਡਸਟਰੀ ਚੱਲਦੀ ਹੈ ਉਹ ਉਦਯੋਗਪਤੀਆਂ ਦੀ ਆਪਣੀ ਮਿਹਨਤ ਹੈ, ਉਹ ਪਤਾ ਨਹੀਂ ਵਿਚਾਰੇ ਕਿਵੇਂ ਚਲਾਉਂਦੇ ਆ, ਔਖੇ ਸੌਖੇ ਕਰਦੇ। ਹਾਂਜੀ, ਤੁਸੀਂ ਦੱਸ ਦਿਓ ਜੀ।
ਮਨਪ੍ਰੀਤ
ਬੀਜੇਪੀ ਵਾਲਿਆਂ ਨੇ ਵੀ ਨਹੀਂ, ਤੁਸੀਂ ਇੰਡਸਟਰੀ ਦਾ ਕ੍ਰੈਡਿਟ ਨਾ ਲਈਓ,
Badal ਜੀ ਠੋਕ ਕੇ ਕਹਿੰਦੇ ਸੀ ਹਰ ਮਹੀਨੇ ਵੱਡਾ ਕਾਰਖਾਨਾ Punjab 'ਚ ਲੱਗੂ, ਕੋਈ ਵੀ ਨਹੀਂ ਲੱਗਿਆ।
ਨਹੀਂ ਲੱਗਿਆ, ਉਹਦਾ ਮੋਬਾਈਲ ਨਹੀਂ ਆਈ ਮਨਪ੍ਰੀਤ ਦੇ। ਉਹ ਗੱਲ ਸਹਿਮਤ ਹਾਂ ਮੈਂ, ਉਹ ਗੱਲ ਸਹਿਮਤ ਹਾਂ। ਚਲੋ ਚਲੋ ਹੁਣ ਚਲੋ ਚਲੋ ਹੁਣ ਮੈਂ ਇੱਕ ਹੋਰ ਇਸ਼ੂ ਤੇ ਲੈ ਕੇ ਆਉਂਗਾ।
ਇਹਨਾਂ ਨੂੰ ਪੁੱਛੋ ਤਾਂ ਸਹੀ, ਇਹ ਸਾਡੀ ਗੱਲ ਕਰਦੇ ਅਕਾਲੀ ਬੀਜੇਪੀ ਦੀ। ਅਕਾਲੀ ਬੀਜੇਪੀ ਨੇ ਗਰੋਥ ਕਰਾਈ।
Captain Amrinder Singh ਨੇ ਕੁੰਵਰ ਵਿਜੇ ਪ੍ਰਤਾਪ ਬਾਰੇ ਰਿਵਿਊ ਪਟੀਸ਼ਨ ਪਾਈ ਹੈ ਭਾਰਤ ਦੇ ਚੋਣ ਕਮਿਸ਼ਨ ਨੂੰ। ਤੁਹਾਡੀ ਨਜ਼ਰ 'ਚ ਚੋਣ ਕਮਿਸ਼ਨ ਅਗਰ ਨਹੀਂ ਮਨਜ਼ੂਰੀ ਦਿੰਦਾ ਤੇ ਸਰਕਾਰ ਨੂੰ ਸੁਪਰੀਮ ਕੋਰਟ 'ਚ ਜਾਣਾ ਚਾਹੀਦਾ?
ਬਿਲਕੁਲ ਜਾਣਾ ਚਾਹੀਦਾ ਡੱਲਾ ਜੀ। ਗੱਲ ਇਸ ਤਰ੍ਹਾਂ ਵੀ ਉਹ ਬਹੁਤ ਇਮਾਨਦਾਰ ਹੈਗੇ ਨੇ। ਇਹ ਸ਼੍ਰੋਮਣੀ ਅਕਾਲੀ ਦਲ ਬੇਸ਼ੱਕ Sukhbir Badal ਕਹੇ ਜਾਣ ਵੀ ਉਹ ਉਹਨਾਂ ਦਾ ਨਾਂ ਸੀ,
Sukhbir Badal ਤਾਂ ਕੱਲ ਕਹਿ ਰਿਹਾ, ਕਹਿੰਦਾ ਕਾਂਗਰਸੀਆਂ ਨੂੰ ਮਿਰਚਾਂ ਲੱਗ ਗਈਆਂ।
ਉਹ ਕਹਿੰਦਾ ਮਿਰਚਾਂ ਲੱਗੀਆਂ, ਉਹ ਕਹਿੰਦਾ ਜੀ ਵੀ ਅਸੀਂ ਉਹਦਾ ਹੀ ਨਾਂ ਕਿਉਂ ਲਿਆ, ਦੂਜਿਆਂ ਦਾ ਨਾਂ ਕਿਉਂ ਨਹੀਂ ਲਿਆ। ਉਹੀ ਬੰਦੇ ਜਿਹੜੇ ਮਤਲਬ ਟੀਮ ਤਾਂ ਇੱਕੋ ਹੀ ਹੈ ਨਾ, ਟੀਮ ਦੇ ਵਿੱਚ ਕੰਮ ਕਰ ਰਿਹਾ, ਇਮਾਨਦਾਰੀ ਨਾਲ ਕੰਮ ਕਰ ਰਿਹਾ, ਮੇਰੇ ਨਾਲ ਜਾਣਾ ਚਾਹੀਦਾ।
ਚਲੋ, ਮੇਰਾ ਟੂ ਦਾ ਪੁਆਇੰਟ ਜਵਾਬ, ਸੁਪਰੀਮ ਕੋਰਟ ਜਾਣਾ ਚਾਹੀਦਾ ਸਰਕਾਰ ਨੂੰ? ਹਾਂਜੀ, ਤੁਹਾਡੀ ਕੀ ਟਿੱਪਣੀ ਹੈ ਜੀ ਭਾਜਪਾ ਵਾਲਿਆਂ ਦੀ?
ਦੇਖੋ ਜੀ, ਜਿਹੜਾ ਸੁਪਰੀਮ ਕੋਰਟ ਜਾਣ ਦੀ ਤੁਸੀਂ ਗੱਲ ਕਰਦੇ ਹੋ, ਇਹ ਸਰਕਾਰ ਨੇ ਫੈਸਲਾ ਲੈਣਾ, ਸਾਡਾ ਉਹਦੇ 'ਚ ਕੋਈ ਰੋਲ ਨਹੀਂ ਹੈ। ਨਾ ਉਹਨਾਂ ਨੇ ਕੋਈ ਆਲ ਪਾਰਟੀ ਮੀਟਿੰਗ ਕਰਨੀ ਹੈ, ਨਾ ਸਾਨੂੰ ਪੁੱਛਣਾ ਹੈ।
ਜੀ ਜੀ,
ਦੂਜੀ ਗੱਲ, ਸੰਵਿਧਾਨਿਕ ਸੰਸਥਾ ਹੈਗੀ ਹੈ ਆਪਣੀ ਚੋਣ ਕਮਿਸ਼ਨ। ਚੋਣ ਕਮਿਸ਼ਨ ਜੋ ਫੈਸਲਾ ਲਏਗਾ ਸੋ ਫਾਈਨਲ ਹੈ।
ਅੱਛਾ, ਸੁਪਰੀਮ ਕੋਰਟ ਵੀ ਹੈ, ਸੁਪਰੀਮ ਕੋਰਟ ਵੱਡੀ ਹੈ, ਸੁਪਰੀਮ ਕੋਰਟ ਤਾਂ ਸੁਪਰੀਮ ਹੈ ਨਾ, ਸੁਪਰੀਮ ਬਾਡੀ ਦੇਸ਼ 'ਚ ਤਾਂ ਸੁਪਰੀਮ ਹੈ ਨਾ।
ਸੁਪਰੀਮ ਕੋਰਟ ਵੀ ਸੁਪਰੀਮ ਹੈ ਜੀ।
ਜੇ ਰਫੇਲ ਦੀ ਸ਼ਿਕਾਇਤ ਸੁਪਰੀਮ ਕੋਰਟ ਜਾਂਦੀ ਹੈ
ਬਿਲਕੁਲ ਜੀ, ਮੈਂ ਉਹੀ ਕਹਿ ਰਿਹਾ ਸਭ, ਮੈਂ ਉਹੀ ਕਹਿ ਰਿਹਾ ਵੀ ਸਾਡਾ ਉਹਦੇ 'ਚ ਬੋਲਣ ਦਾ ਕੋਈ ਮਤਲਬ ਨਹੀਂ ਹੈ, ਨਾ ਸਾਡਾ ਕੋਈ ਹੱਕ ਬਣਦਾ।
ਜੀ।
ਤੁਹਾਡੀ ਟਿੱਪਣੀ ਜੀ, ਸਰਕਾਰ ਜਾਊਗੀ ਤੁਹਾਡੀ ਕਾਂਗਰਸ ਦੀ?
ਮੇਰੀ ਟਿੱਪਣੀ, ਪਹਿਲੀ ਟਿੱਪਣੀ ਮੇਰੀ ਇਹ ਆ ਵੀ ਜਿੰਨੀਆਂ ਸਰਕਾਰ ਦੀਆਂ ਏਜੰਸੀਆਂ ਨੇ, ਚਾਹੇ CBI ਲਾ ਲਓ, ਚਾਹੇ ਆਹ ਚੋਣ ਕਮਿਸ਼ਨ ਲਾ ਲਓ, ਚਾਹੇ RBI ਲਾ ਲਓ, ਸਾਰੀਆਂ ਇਹਨਾਂ ਦੇ ਦਬਾਅ ਦੇ ਅੰਡਰ ਕੰਮ ਕਰਦੀਆਂ ਨੇ। ਔਰ ਜੋ ਪਿੱਛੋਂ ਇਹਨੂੰ ਹੈੱਡਕੁਆਟਰ ਜਿਹੜੇ ਮੋਦੀ ਜੀ ਕਹਿੰਦੇ ਜਿਹੜੀ ਆ ਤੁਹਾਡੀ one man show, two man army ਆ, ਜੋ ਉਹਨਾਂ ਨੂੰ ਜੋ ਉਹ ਕਹਿ ਦਿੰਦੀ ਆ ਵੀ ਉਹੀ ਉਹ ਕਰਦੀ ਆ। ਔਰ ਇੱਥੇ ਜਿਹੜੀਆਂ ਸਾਡੇ Punjab ਦੇ ਬੇਅਦਬੀ ਹੋਈਆਂ, ਸਾਡੇ ਗੁਰੂ ਸਾਹਿਬ ਨਾਲ ਬੇਅਦਬੀ ਹੋਈਆਂ, ਉਹਦੇ ਵਿੱਚ ਜਿਹੜਾ ਇੱਕ ਇਮਾਨਦਾਰ ਅਫਸਰ, ਉਹ ਇਹਨਾਂ ਨੂੰ ਜੇ ਇਹਨਾਂ ਨੇ ਕਿਉਂ ਬਦਲਾਇਆ? ਮਤਲਬ ਉਹਨੂੰ ਇਹਨਾਂ ਨੂੰ ਪਤਾ ਸੀ ਵੀ ਅਸੀਂ ਕੀਤਾ, ਉਹ ਸਾਨੂੰ ਅੰਦਰ ਦਊਗਾ, ਇਹ ਕਿਉਂ ਬਦਲਾ ਰਹੇ ਆ? ਹੁਣ ਸਾਨੂੰ ਮਿਰਚਾਂ ਲੱਗੀਆਂ, ਅਸੀਂ ਮੰਨਦੇ ਸਾਨੂੰ ਮਿਰਚਾਂ ਲੱਗੀਆਂ, ਕਿਉਂਕਿ ਸਾਡੀ ਗੁਰੂ ਸਾਹਿਬ ਦੀ ਬੇਅਦਬੀ ਹੋਈ ਆ ਔਰ ਜਿਹੜੇ ਬੰਦੇ ਨੇ ਕੀਤੀ ਉਹ ਬਾਹਰ ਖੁੱਲ੍ਹੇਆਮ ਫਿਰ ਰਹੇ ਆ।
ਚਲੋ ਹਾਂਜੀ, ਤੁਸੀਂ ਆਪਣੀ ਗੱਲ ਰੱਖ ਲਓ।
ਦੇਖੋ ਜੀ, DC Bathinda ਬਦਲਾਇਆ ਗਿਆ, Punjab ਦੇ ਵਿੱਚ ਅਨੇਕਾਂ ਅਫਸਰਾਂ ਦੀ ਸ਼ਿਕਾਇਤ ਕੀਤੀ, ਸਾਰੇ ਬਦਲੇ ਗਏ, ਪਰ ਕੁੰਵਰ ਵਿਜੇ ਪ੍ਰਤਾਪ ਦਾ ਇਹ ਆਪ ਮੰਨ ਰਹੇ ਆ ਵੀ ਮਿਰਚਾਂ ਲੱਗੀਆਂ ਇਹਨਾਂ ਨੂੰ।
ਬਦਲੇ ਜਾਂਦੇ, ਬਦਲੇ ਜਾਂਦੇ ਜੀ।
ਦੇਖੋ ਸੈੱਟ ਆ ਜੀ, ਸੈੱਟ ਦੇ ਵਿੱਚ 4 ਸੈੱਟ ਦੇ ਮੈਂਬਰ ਆ, ਇੱਕ ਚੇਅਰਮੈਨ ਆ, ਹੋਰ ਕਿਸੇ ਦਾ ਕਿਉਂ ਨਹੀਂ ਆਪਾਂ ਨਾਂ ਲਿਆ ਜੀ?
ਜੀ।
ਸਾਰਿਆਂ ਨੂੰ ਪਤਾ ਹਰ
ਭਾਰਤੀ ਟੀਮ ਚੋਂ ਧੋਨੀ ਕੱਢ ਦਈਏ ਜਾਂ ਵਿਰਾਟ ਕੋਹਲੀ ਕੱਢ ਦਈਏ ਤੇ ਗੁੱਸਾ ਲੱਗੂ?
ਨਹੀਂ ਜੀ, ਸਮੇਂ ਦੇ ਨਾਲ ਬਦਲੇ ਜਾਂਦੇ ਆ ਸਾਰੇ ਜੀ। ਜੇ ਕਹਿੰਦੇ ਇਹ ਕੋਈ ਮਹਿਮਾਨ,
ਨਹੀਂ, ਸਮੇਂ ਦੇ ਨਾਲ ਬਦਲੇ ਜਾਂਦੇ ਨੇ, ਸਮਾਂ ਨਹੀਂ ਸੀ ਹਜੇ, ਸਿੱਟ
ਇਲੈਕਸ਼ਨਾਂ ਤੋਂ ਮੈਂ ਹੀ ਕਿਉਂ ਬਦਲਿਆ
ਪਰ ਹਰੇਕ ਬੰਦੇ ਇਹ ਸ਼ਰੇਆਮ ਪਤਾ ਜੀ, ਉਹ ਇਹਨਾਂ ਦੇ ਹੱਥਾਂ 'ਚ ਖੇਡ ਰਹੇ ਸੀਗੇ ਜੀ।
ਦੀ ਇਨਕੁਆਇਰ ਹੋ ਰਹੀ ਸੀ, ਇਨਕੁਆਇਰੀ ਚੱਲ ਰਹੀ ਸੀ। ਹਾਂਜੀ,
ਡੱਲਾ ਜੀ, ਇਸ ਤਰ੍ਹਾਂ ਹੈ ਵੀ ਮੈਨੂੰ ਸ਼੍ਰੋਮਣੀ ਅਕਾਲੀ ਦਲ ਦੇ ਵੀਰ ਇਹ ਜਵਾਬ ਦੇਣ ਵੀ Sukhbir Badal ਨੂੰ ਜਾਂ Badal ਸਾਹਿਬ ਇਹ ਸਰਕਾਰ ਨੂੰ ਇਹ ਪਸੰਦ ਕੀ ਆ? ਜੋਰਾ Singh ਕਮਿਸ਼ਨ, ਇਹ ਜਿਹੜੀ ਸਿੱਟ ਬਿਠਾਈ ਸੀ ਉਹ, ਜਿਹੜੀ ਰਣਜੀਤ Singh ਕਮਿਸ਼ਨ ਦੀ ਰਿਪੋਰਟ, ਇਹ ਜਿਹੜੀ ਹੁਣ ਇਹ ਸਿੱਟ ਬਿਠਾਈ ਉਹ, ਚਾਰ।
ਚਲੋ ਮੈਂ ਜਵਾਬ ਲੈ ਲਾਂ, ਤਿੰਨਾਂ ਚੋਂ ਕੋਈ ਪਸੰਦ ਹੈ
ਦੇਖੋ ਜੀ, ਜਦੋਂ ਸੈੱਟ ਬੈਠੀ ਸਭ ਤੋਂ ਪਹਿਲਾਂ Badal ਸਾਹਿਬ ਵੱਡੇ, Sukhbir ਜੀ ਆਪ ਜਾ ਕੇ ਉੱਥੇ ਬਿਆਨ ਦੇ ਕੇ ਆਏ।
ਕੋਈ ਪਸੰਦ ਨਹੀਂ।
ਜੀ?
ਉਹਨਾਂ ਨੇ welcome ਕੀਤਾ ਵੀ ਬਹੁਤ ਵਧੀਆ ਗੱਲ ਆ ਵੀ ਅਸੀਂ ਆਪ ਜਾ ਕੇ, ਤੁਸੀਂ ਦੱਸੋ ਮੈਂ ਘਰ ਆਵਾਂ ਜਾਂ ਮੈਂ ਉੱਥੇ ਆਵਾਂ। ਜਦੋਂ ਬੁਲਾਇਆ ਗਿਆ ਉੱਥੇ ਪਹੁੰਚੇ ਆ, Sukhbir ਜੀ ਵੀ ਗਏ ਆ ਤੇ Badal ਸਾਹਿਬ ਵੀ ਗਏ ਆ। ਪਰ ਜਦੋਂ ਉਹਨਾਂ ਨੇ ਦੇਖਿਆ ਵੀ ਹਫ਼ਤੇ 10 ਦਿਨ 15 ਦਿਨਾਂ ਬਾਅਦ ਵੀ ਸਾਰੇ ਇਹਦੇ ਪ੍ਰੈਸ ਕਾਨਫਰੰਸ ਹੀ ਕਾਂਗਰਸ ਕਰਨ ਲੱਗੀ, ਉਹਨਾਂ ਨੇ ਸਵਾਗਤ ਕੀਤਾ ਪਰ ਉਹ ਸਹੀ ਰਾਹ ਤੇ ਨਹੀਂ ਚੱਲੇ, ਇਸ ਕਰਕੇ ਉਹਦਾ ਵਿਰੋਧ ਕਰ ਰਹੇ ਜੀ।
ਚਲੋ, ਇੱਕ ਹੋਰ ਬੜਾ ਅਹਿਮ ਪੁਆਇੰਟ ਹੈ ਜਿਹਦੇ ਉੱਪਰ ਇਸ ਵਕਤ ਮੈਂ ਗੱਲ ਕਰੂੰਗਾ। ਅਕਾਲੀ ਦਲ ਦੀਆਂ ਜਿਹੜੀਆਂ 3 ਸੀਟਾਂ ਨੇ, ਕਦੋਂ ਤੱਕ ਆਸ ਹੈ ਅਕਾਲੀ ਦਲ ਕਰ ਦੂਗਾ?
ਮੋਸਟ ਪ੍ਰੋਬਬਲੀ ਕੱਲ੍ਹ ਤੱਕ ਹੋ ਜਾਣਗੀਆਂ ਜੀ।
ਕੱਲ ਤੱਕ।
ਬਿਲਕੁਲ ਜੀ, ਬਠਿੰਡਾ ਫਿਰੋਜ਼ਪੁਰ, ਬਠਿੰਡਾ ਤੋਂ ਸਾਨੂੰ 99% ਹੈਗਾ ਵੀ ਬੀਬਾ ਹਰਸਿਮਰਤ ਕੌਰ Badal ਹੀ ਹੋਣਗੇ ਜੀ।
ਹਰਸਿਮਰਤ ਦਾਸ ਜੀ।
ਫਿਰੋਜ਼ਪੁਰ ਦਾ ਰਹਿ ਗਿਆ, ਲੁਧਿਆਣੇ ਦਾ ਵੀ ਮੇਰੇ ਹਿਸਾਬ ਨਾਲ ਕੱਲ੍ਹ ਨੂੰ Badal ਸਾਹਿਬ ਆ ਰਹੇ, Sukhbir ਜੀ ਲੁਧਿਆਣੇ 3 ਰੈਲੀਆਂ ਨੇ ਉਹਨਾਂ ਦੀਆਂ, ਗਿੱਲ ਹਲਕੇ ਜਾਣਾ, ਜਗਰਾਉਂ ਜਾਣਾ ਤੇ ਕੈਂਡੀਡੇਟ ਮੋਸਟ ਪ੍ਰੋਬਬਲੀ ਉਹਨਾਂ ਦੇ ਨਾਲ ਹੀ ਜਾਣਗੇ ਜੀ। ਸ਼ਾਮ ਨੂੰ ਪ੍ਰੈਸ ਕਾਨਫਰੰਸ ਵੀ ਰੱਖੀ ਹੋਈ ਹੈ, ਉੱਥੇ ਐਲਾਨ ਕੀਤਾ ਜਾਏਗਾ ਜੀ।
ਜੀ।
ਬਿਲਕੁਲ ਬੇਫਿਕਰ ਹੋ ਜਾਓ ਜੀ, ਬਿੱਟੂ ਸਾਹਿਬ ਨੂੰ ਇੱਦਾਂ ਦਾ ਕੈਂਡੀਡੇਟ ਦੇਵਾਂਗੇ, ਵੈਸੇ ਹੀ ਭੱਜਣ ਨੂੰ ਰਾਹ ਨਹੀਂ ਲੱਭ ਰਿਹਾ ਉਹਨਾਂ ਨੂੰ, ਤੇ ਕੈਂਡੀਡੇਟ ਜਦੋਂ ਆਊਗਾ ਤੇ ਉਦੋਂ ਆਪ ਹੀ ਕਹਿਣ ਲੱਗ ਜਾਣਗੇ ਇਹ।
ਚਲੋ, ਵੈਸੇ ਪਿਛਲੇ 10 ਸਾਲ ਤਾਂ ਉਹ ਰਾਹ ਬੜੀ ਆਸਾਨੀ ਨਾਲ ਬਣਾਉਂਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਆਖਰੀ ਸਵਾਲ ਲਵਾਂਗਾ ਮੈਂ ਹਾਂ ਨਾ ਚ। ਅੱਜ ਦੀਆਂ ਸਥਿਤੀਆਂ 'ਚ ਜਦੋਂ ਤੁਸੀਂ ਵੀ 13 ਦੀ 13 ਸੀਟਾਂ ਦੇ ਉਮੀਦਵਾਰ ਐਲਾਨ ਤੇ, ਕਾਂਗਰਸ ਤੇ ਅਕਾਲੀ ਦਲ ਨੇ ਹਜੇ ਨਹੀਂ ਐਲਾਨੇ, ਤਾਂ ਨਹੀਂ ਹੋ ਗਏ, ਹੋ ਗਏ ਤੁਹਾਡੇ CPI ਹੋ ਗਈ ਫਿਰੋਜ਼ਪੁਰ, RMPI Gurdaspur ਨੂੰ ਉੱਥੇ ਸੀਟ ਦਿੱਤੀ।
ਅਸੀਂ 11 ਦੇ ਲਾਉਂਦੇ ਹਾਂ, ਦੋ ਰਹਿੰਦੇ। ਹਾਂਜੀ ਹਾਂਜੀ।
ਹੁਣ ਤੁਹਾਡਾ ਗਠਬੰਧਨ ਜਦੋਂ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਗਠਬੰਧਨ ਦੀ ਸੰਭਾਵਨਾ ਟੁੱਟ ਗਈ, Punjab ਦੇ ਸਿਆਸੀ ਮਾਹੌਲ ਨੂੰ ਕਿਵੇਂ ਨਾਪਦੇ ਹੋ?
ਹਾਂ, PDA ਤਾਂ ਵੈਸੇ ਹੀ ਪਹਿਲੀ ਗੱਲ ਤਾਂ ਬੜਾ ਸਟਰੋਂਗ ਆ, ਕਿਉਂਕਿ ਇਹਨਾਂ ਨੇ ਇਹ ਨਹੀਂ ਕੀਤਾ ਵੀ ਮੈਂ 13 ਜਿੱਤੂੰਗਾ, ਮੈਂ ਹੀ 13 ਦੇ ਬੰਦੇ ਖੜੇ ਕਰਨੇ ਆ। ਉਹਨਾਂ ਨੇ ਬਿਲਕੁਲ ਵਿਚਾਰ ਬਣਾ ਕੇ ਮੀਟਿੰਗਾਂ ਕਰ ਕਰਕੇ ਤਿੰਨ ਬੰਦੇ Punjab ਏਕਤਾ ਪਾਰਟੀ, ਤਿੰਨ ਬੰਦੇ ਲੋਕ ਇਨਸਾਫ ਪਾਰਟੀ, ਤਿੰਨ ਕੈਂਡੀਡੇਟ ਜਿਹੜੇ ਨੇ ਉਹ ਬਹੁਜਨ ਸਮਾਜ ਪਾਰਟੀ, ਇੱਕ ਸੀਪੀਆਈ, ਇੱਕ ਆਰਐਮਪੀਆਈ।
ਕਿੱਥੇ ਕਿੱਥੇ ਮੁਕਾਬਲਾ ਤੁਹਾਨੂੰ ਲੱਗਦਾ ਤੁਹਾਡਾ ਹੈਗਾ?
ਮੁਕਾਬਲਾ ਵੱਡਾ ਤੇ ਤਿੰਨ ਜਿਹੜੀਆਂ ਨੇ ਮੇਜਰ ਨੇ, ਲੁਧਿਆਣਾ, ਬਠਿੰਡਾ ਤੇ ਜਿਹੜਾ ਖਡੂਰ ਸਾਹਿਬ। ਤੇ ਫਰੀਦਕੋਟ ਵੀ, ਫਰੀਦਕੋਟ ਵੀ।
ਲੁਧਿਆਣਾ, ਬਠਿੰਡਾ ਤੇ ਫਰੀਦਕੋਟ।
ਫਰੀਦਕੋਟ ਵੀ।
ਚਾਰ ਸੀਟਾਂ ਦੇ ਮੁਕਾਬਲੇ।
ਚਾਰ, ਸੱਤ, ਹਾਂ।
ਜੀ। ਚਲੋ, ਅਕਾਲੀ ਭਾਜਪਾ ਮੈਂ ਤੁਹਾਡਾ ਸਾਂਝਾ ਲੈ ਲੈਣਾ। ਤੁਸੀਂ ਇਸ ਵਕਤ ਆਪਣੇ ਆਪ ਨੂੰ ਕਿੱਥੇ ਕਿੱਥੇ ਮੁਕਾਬਲੇ 'ਚ ਸਮਝਦੇ ਹੋ? 13 ਦੀ ਗੱਲ ਨਾ ਕਰਿਓ ਵੀ 13 ਤੇ ਜਿੱਤਾਂਗੇ, ਕਿਉਂਕਿ ਤਿੰਨ ਤੇ ਤਾਂ ਕੈਂਡੀਡੇਟ ਹੀ ਨਹੀਂ ਆਏ।
ਮੈਂ ਤੁਹਾਨੂੰ ਦੱਸਦਾ ਜੀ, ਬਠਿੰਡਾ ਬੀਬਾ ਹਰਸਿਮਰਤ ਕੌਰ Badal ਜੀ ਆਉਂਦੇ ਆ ਤਾਂ ਅਸੀਂ 100% ਜਿੱਤੇ ਹੋਏ ਆ। ਫਿਰੋਜ਼ਪੁਰ ਜਿਹੜੇ ਵੀ ਕਾਂਗਰਸ ਦੇ ਕੈਂਡੀਡੇਟ ਆ, ਆਪਸ ਰੌਲਾ ਹੀ ਇੰਨਾ ਜ਼ਿਆਦਾ ਵਾ ਵੀ ਉਹ ਪਹਿਲਾਂ ਹੀ ਕਹੀ ਜਾਂਦੇ ਵੀ ਅਸੀਂ ਤਾਂ ਹਾਰੇ ਹੋਏ ਆ। ਸੰਗਰੂਰ 'ਚ ਸਰਦਾਰ ਪਰਮਿੰਦਰ Singh ਢੀਂਡਸਾ 100% ਜਿੱਤਣਗੇ ਜੀ।
ਓਕੇ, ਤਿੰਨ ਸੀਟਾਂ ਹੋ ਗਈਆਂ, ਹੋਰ?
ਉਸ ਤੋਂ ਬਾਅਦ ਲੁਧਿਆਣੇ ਦੀ ਸੀਟ ਤੇ ਆ ਜਾਓ ਜੀ। ਮੋਸਟ ਪ੍ਰੋਬਬਲੀ ਕੱਲ੍ਹ ਨੂੰ ਜਦੋਂ ਕੈਂਡੀਡੇਟ ਆ ਗਿਆ ਤਾਂ ਬਿੱਟੂ ਜੀ ਦੀ ਜਿਹੜੀ ਪਰਫਾਰਮੈਂਸ ਆ 5 ਸਾਲ ਦੀ, ਮੈਂ ਬਿਲਕੁਲ ਜ਼ੀਰੋ ਗਿਣਦਾ। ਕਿਸੇ ਨੇ ਵੋਟ ਨਹੀਂ ਪਾਉਣੀ, ਇਹਨਾਂ ਦੇ ਆਪਦੇ ਬੰਦੇ ਹੀ ਇਹਨਾਂ ਦੇ ਉਲਟ ਹੋਏ ਫਿਰਦੇ ਆ। ਜਲੰਧਰ ਸੀਟ 'ਚ ਕਾਂਗਰਸ ਵਾਲੇ ਲੜਾਈ ਹੁੰਦੀ ਹੈ ਕੈਂਡੀਡੇਟ ਅਨਾਉਂਸ ਹੋਣ ਤੱਕ, ਅਸੀਂ ਤਾਂ ਇਹੀ ਦੇਖਿਆ, ਕੈਂਡੀਡੇਟ ਅਨਾਉਂਸ ਹੋਣ ਤੋਂ ਬਾਅਦ ਵੀ ਰੌਲਾ ਪਈ ਜਾਂਦਾ ਜੀ। ਬਿੱਟੂ ਜੀ ਵੀ ਇਹਨਾਂ ਦੇ ਕਦੇ ਬ੍ਰੇਕਫਾਸਟ ਕਰਨ ਜਾਂਦੇ ਆ, ਕਦੇ ਕਿਸੇ ਨੂੰ ਮਨਾਉਣ ਜਾਂਦੇ ਆ।
ਚੰਗੀ ਗੱਲ ਆ, ਉਹ ਤਾਂ ਬਿਕਰਮ ਮਜੀਠੀਆ ਵੀ ਮਹੇਸ਼ ਇੰਦਰ ਗਰੇਵਾਲ ਦੇ ਘਰ
ਨਹੀਂ, ਉਹ ਮਨਾਉਣ ਤਾਂ ਨਹੀਂ, ਟਿਕਟ ਅਨਾਉਂਸ ਹੋਣ ਤੋਂ ਬਾਅਦ ਨਹੀਂ ਕਿਤੇ ਗਏ ਜੀ।
ਨਹੀਂ, ਉਹ ਰਾਤ ਨੂੰ ਗਿਆ ਸੀ, 10:30, 11:30, 11 ਕਹਿੰਦੇ।
ਅਕਾਲੀ ਦਲ ਦੀ ਟਿਕਟ ਅਨਾਉਂਸ ਹੋਣਗੀ, ਜਿੰਨੇ ਵੀ ਵੱਡੇ ਲੀਡਰ ਅਕਾਲੀ ਦਲ ਦੇ, ਸਾਰੇ ਬੈਠ ਕੇ ਪ੍ਰੈਸ ਕਾਨਫਰੰਸ ਕਰਨਗੇ। ਉਹ ਅਕਾਲੀ ਦਲ ਜੀ ਨਹੀਂ, ਅਕਾਲੀ ਦਲ ਇੱਕ ਛੱਤ ਥੱਲੇ ਇਕੱਠਾ ਵਾ।
ਨਹੀਂ ਨਹੀਂ, ਮੈਨੂੰ ਪਤਾ ਅਕਾਲੀ ਦਲ ਇੱਕ ਛੱਤ ਥੱਲੇ ਇਕੱਠਾ।
ਟਕਸਾਲੀ ਕਿਉਂ ਭੱਜ ਗਏ?
ਜੀ, ਚਲੋ, ਟਕਸਾਲੀ ਵੀ ਉਹ, ਹਾਂ, ਉਹ ਛੱਤ ਥੱਲੇ ਨਹੀਂ ਸੀ।
ਇਹ ਅਕਾਲੀ ਸੀ ਨਾ, ਅਕਾਲੀ ਸੀ ਨਾ, ਅਕਾਲੀਆਂ ਚੋਂ ਗਏ ਆ ਨਾ ਟਕਸਾਲੀ।
ਮੈਂ ਤੁਹਾਨੂੰ ਟਕਸਾਲੀ ਉਹ ਸੀਗੇ, ਟਕਸਾਲੀ ਨਹੀਂ, ਉਹ ਟਸਕਾਲੀ ਨੇ।
ਨਹੀਂ ਨਹੀਂ, ਇਹ ਗੱਲ ਉਹ ਬੜੇ ਪੁਰਾਣੇ, ਉਹ ਬੜੇ ਪੁਰਾਣੇ, ਬੜੇ ਪੁਰਾਣੇ ਅਕਾਲੀ ਦਲ ਨੂੰ ਉਹਨਾਂ ਨੇ
ਮੈਂ ਤਾਂ ਉਹ ਕਹਿੰਦਾ, ਟਕਸਾਲੀ ਨੂੰ ਰਿਪਰੈਜ਼ੈਂਟ ਕਰਦੇ ਹੋ।
ਜਦੋਂ ਮੰਤਰੀ ਸੀਗੇ ਉਦੋਂ ਤਾਂ ਠੀਕ ਸੀਗਾ।
ਤੁਸੀਂ ਟਕਸਾਲੀ ਨੂੰ ਰਿਪਰੈਜ਼ੈਂਟ ਕਰਦੇ ਹੋ।
ਨਹੀਂ ਨਹੀਂ, ਮੈਂ ਰਿਪਰੈਜ਼ੈਂਟ ਨਹੀਂ ਕਰਦਾ।
ਇੱਕ ਵੀ ਬੰਦਾ ਦੱਸੋ ਕਿਹੜਾ ਟਕਸਾਲੀ ਉਹਨਾਂ ਕੈਂਡੀਡੇਟ।
ਨਹੀਂ, ਮੈਂ ਉਹਨੂੰ ਰਿਪਰੈਜ਼ੈਂਟ ਨਹੀਂ ਕਰਦਾ।
ਟਕਸਾਲੀ ਅਕਾਲੀ ਨਾ।
ਮੈਂ ਸਪੋਰਟ ਵੀ ਨਹੀਂ ਕਰਦਾ।
ਤੁਸੀਂ ਆਪਣੀ ਗੱਲ ਰੱਖੋ, ਆਪਣੀ ਗੱਲ।
ਕੈਂਡੀਡੇਟ ਟਕਸਾਲੀਆਂ ਨੇ, ਇੱਕ ਕੈਂਡੀਡੇਟ ਵੀ ਨਹੀਂ।
ਹੋਰ ਕਿੱਥੇ ਜਿੱਤੇ ਹੋ? ਹੋਰ ਕਿੱਥੇ? ਜਲਦੀ ਜਲਦੀ।
ਮੈਂ ਕਹਿੰਦਾ ਜੀ, ਜਿੰਨੀਆਂ ਸੀਟਾਂ ਅਕਾਲੀ ਦਲ ਦੇ ਸਾਰੀਆਂ ਤੇ ਅਸੀਂ ਜਿੱਤਦੇ ਆ, ਕਿਤੇ ਇੱਕ ਭਾਜਪਾ ਵਾਲੇ ਦੇ ਤੁਸੀਂ ਲਓ ਜੀ, ਮੈਂ ਤਾਂ ਇਹ ਗੱਲ ਕਹੂੰਗਾ ਮੋਦੀ ਸਾਹਿਬ ਦੀ ਇੰਨੀ ਕੁ ਲਹਿਰ ਆ ਵੀ ਤਿੰਨ ਸੀਟਾਂ ਭਾਜਪਾ ਕੋਲ, ਤਿੰਨ ਦੇ ਤਿੰਨ।
ਭਾਜਪਾ ਵਾਲੀ? ਤੁਹਾਨੂੰ ਮੋਦੀ ਦੀ ਲਹਿਰ ਦਿਖ ਰਹੀ? ਆਖਰੀ ਸਵਾਲ, ਤੁਹਾਨੂੰ ਮੋਦੀ ਦੀ ਲਹਿਰ ਦਿਖ ਰਹੀ?
ਦੇਖ ਰਹੀ ਹੈ, ਕਿਹਨੂੰ ਨਹੀਂ ਦਿਖ ਰਹੀ?
ਚਲੋ, ਕੋਈ ਲਹਿਰ ਨਹੀਂ ਦਿਖ ਰਹੀ।
ਮੋਦੀ ਦੀ ਲਹਿਰ ਹੈ ਨਹੀਂ। ਲੋਕ ਇਸ ਵਾਰ ਜਿਹੜੀ ਇਲੈਕਸ਼ਨ ਹੈ ਨਾ ਜੀ, ਉਹ we the people of India versus Modi ਆ, ਔਰ ਲੋਕਾਂ ਨੇ ਮੋਦੀ ਨੂੰ ਹਰਾਉਣਾ, ਇਹ ਕਿਸੇ ਪਾਰਟੀ ਨੇ ਨਹੀਂ ਹਰਾਉਣਾ। ਇਹ ਲੋਕੀ ਖੁਦ ਮੁਹਾਰੇ ਆਪ ਚਾਹੁੰਦੇ ਵੀ ਅਸੀਂ ਇਹਨਾਂ ਨੂੰ ਹਰਾ ਕੇ ਔਰ ਕਿਸੇ ਚੰਗੀ ਸਰਕਾਰ ਨੂੰ ਜਿਹੜੀ ਕਾਂਗਰਸ ਵਰਗੀ ਨੂੰ ਬਣਾਈਏ, ਤਾਂ ਕਿ ਇਹਨਾਂ ਦਾ ਜਿਹੜਾ ਦੇਸ਼ ਦੇ ਵਿੱਚ ਜੋ ਇਹ ਅੱਜ ਜਿਹੜਾ ਡਰ ਦਾ ਮਾਹੌਲ ਬਣਿਆ, ਸਹਿਮ ਦਾ ਮਾਹੌਲ ਬਣਿਆ ਹੈ, ਉਸ ਨੂੰ ਭਜਾ ਕੇ ਅਸੀਂ ਸੁਤੰਤਰ ਤੌਰ ਤੇ ਅਸੀਂ ਆਪਣੇ ਡੈਮੋਕ੍ਰੈਟਿਕ ਰਾਈਟਸ ਦੇ ਨਾਲ ਇੱਥੇ Punjab ਦੇ ਵਿੱਚ ਜੀ ਸਕੀਏ, ਭਾਰਤ ਦੇ ਵਿੱਚ ਜੀ ਸਕੀਏ, ਨਾ ਕਿ ਸਾਡੇ ਸਿਰ ਦੇ ਉੱਪਰ ਕੋਈ ਡੰਡਾ ਲੈ ਕੇ ਬੈਠਾ ਹੋਵੇ ਵੀ ਲੈ ਵੀ ਕੁਝ ਮਾੜਾ ਜਿਹਾ ਬੋਲਾਂਗੇ ਤਾਂ ਉੱਪਰੋਂ ਡੰਡਾ ਪਊਗਾ।
ਚਲੋ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਧਾਲੀਵਾਲ ਸਾਹਿਬ ਦਾ ਧੰਨਵਾਦ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਸੰਨੀ ਕੈਂਥ, ਗਗਨਦੀਪ Singh ਜੀ ਔਰ ਭੂਸ਼ਣ ਸਾਹਿਬ ਔਰ ਮਠਾੜੂ ਸਾਹਿਬ, ਬਹੁਤ ਮੇਰੇ ਕੋਲ ਵਕਤ ਦੀ ਅੱਜ ਥੋੜ੍ਹੀ ਜਿਹੀ ਕਮੀ ਹੈ, ਸੋ ਕੋਸ਼ਿਸ਼ ਕੀਤੀ ਕਿ ਸਾਰੇ ਮੁੱਖ ਪੁਆਇੰਟਸ ਨੇ ਜਿਹੜੇ ਉਹਨਾਂ ਦੇ ਉੱਤੇ ਗੱਲ ਕੀਤੀ ਜਾਵੇ।
ਮੈਂ ਵੀ ਇਹ ਗੱਲ ਕਰਨੀ ਚਾਹੁੰਦਾ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।